ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੱਗ।
ਸਤਿ ਸ਼੍ਰੀ ਅਕਾਲ ਜੀ, ਤੇ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਊਗੇ। ਤਾਂ ਅੱਜ ਆਪਾਂ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ ਤੂੜੀ ਵਾਲੀ ਮਸ਼ੀਨ ਦਾ ਗੇਅਰ ਬਾਕਸ ਦਾ ਕੰਮ ਹੋਇਆ ਆ। ਤੇ ਬੰਦਾ ਲੱਗਾ ਗਰਾਰੀਆਂ ਪੱਟਣ, ਗਰਾਰੀਆਂ ਪੱਟ ਕੇ ਇਹਦਾ ਸੈੱਟ ਚੇਂਜ ਕਰਨਾ ਹੈ। ਬੈਰਿੰਗ ਸ਼ੈਰਿੰਗ ਬੰਦੇ ਖੋਲ ਕੇ ਲਿਆਏ ਸੀਗੇ ਉਦੋਂ, ਤੇ ਦੇਖਦੇ ਆ ਵੀ ਕਿੱਦਾਂ। ਹਾਂਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ।
ਮੈਨੂੰ ਇੱਕ ਗੱਲ ਪਤਾ ਲੱਗੀ, ਕਹਿੰਦੇ ਮੁੰਡਾ ਇੱਕ ਕਹਿੰਦਾ ਤੁਹਾਡੇ ਨਾਲ ਗੇਮ ਖੇਲਣੀ ਹੈ, ਖੇਲ ਹੋ ਗਈ ਕਿ ਨਹੀਂ ਹਜੇ?
ਕਿਹੜੀ? ਨਹੀਂ, ਉਹ ਖੇਡਣ ਨਹੀਂ ਦਿੱਤੀ ਆਪਾਂ ਨੂੰ।
ਖੇਡਣੀ, ਠੀਕ, ਓਕੇ, ਸਹੀ ਕਿ ਨਹੀਂ? ਤੇ ਗੇਅਰ ਬਾਕਸ ਕਰਦੇ ਆ ਰਿਪੇਅਰ। ਗੇਮ ਤੁਹਾਨੂੰ ਨਹੀਂ ਸਮਝ ਲੱਗਣੀ, ਕੋਈ ਹੋਰ ਹੈ ਗੇਮ, ਤੇ ਗੇਮ ਨੂੰ ਤੁਸੀਂ ਨਾ ਸੀਰੀਅਸ ਲਿਓ। ਤੇ ਬਾਕੀ ਤੁਹਾਨੂੰ ਦਿਖਾਉਂਦਾ ਮੈਂ ਇਸ ਤੋਂ ਬਾਅਦ। ਤਾਂ ਵੀ ਮੁੰਡੇ ਨੇ ਗਰਾਰੀਆਂ ਪੱਟ ਦਿੱਤੀਆਂ, ਨਵੀਆਂ ਲੱਗਿਆ ਚਾੜਨ ਨਵੇਂ। ਦੋ ਗਲਾਸਾਂ 'ਚ ਪਾਈ ਸੀਗੀ, ਇੱਕ ਇਹਦੀ ਇੱਕ ਮੇਰੀ ਜੀ।
ਮੇਰੀ ਪਈ ਰਹਿ ਗਈ।
ਅੱਛਾ, ਇੱਧਰ ਬ੍ਰੇਕ ਦਾ ਕੰਮ ਚੱਲਦਾ ਆ, ਮੋਟਰਸਾਈਕਲ ਦੀ ਬ੍ਰੇਕ ਨਹੀਂ ਲੱਗਦੀ ਹੈਗੀ ਪਿਛਲੀ, ਤੇ ਉਹਦੇ ਕਰਕੇ ਪਾਲਿਸ਼ ਹੋਈ ਸੀਗੇ ਲੈਦਰ ਦੇ, ਉਹਨੂੰ ਕੱਟ ਲਾ ਰਹੇ ਆ ਜਿਹੜੀ ਉਹਦੀ ਗ੍ਰਿਪ ਬਣੇ ਲੈਦਰਾਂ ਦੀ ਥੋੜੀ। ਤੇ ਮੁੰਡਾ ਗਰਾਰੀਆਂ ਦੇ ਸਾਈਜ਼ ਚੈੱਕ ਕਰੀ ਜਾਂਦਾ ਹੈ। ਫਰਕ ਆ ਹੈ ਸ਼ਾਫਟ ਕਿੰਨੀ ਕੁ, ਕਿੰਨੀ ਕੱਟ ਲਾਣੇ ਕੋਈ ਨਹੀਂ। ਲਓ ਜੀ, ਗੇਅਰ ਦਾ ਕੰਮ ਚੱਲਦਾ ਸੀਗਾ ਤੇ ਇਧਰੋਂ ਆਪਣੇ ਸਾਹਿਬ ਚੀਮਾ ਮਝੈਲ ਹੁਣੀ ਪਹੁੰਚ ਚੁੱਕੇ ਆ ਭੰਗੜੇ ਪਾਉਂਦੇ, ਤੇ ਇਹਨਾਂ ਦਾ ਵੀ ਅੱਜ ਮਹੂਰਤ ਨਿਕਲਿਆ ਇੰਟਰਕੂਲਰ ਦਾ। ਹੋਰ ਜੀ
ਟਰੈਕਟਰ ਬਣਾ ਦੇਣਾ ਜੌਂਡੀਅਰ ਦਾ।
ਹਾਂ, ਹਾਂ, ਸਹੀ ਗੱਲ ਹੈ।
ਜੌਂਡੀਅਰ ਵਾਲੇ ਵੀ ਸੋਚਣੇ ਮਾਡਲ ਕਦੋਂ ਬਣਾਇਆ।
ਇਧਰੋਂ ਕਹਿੰਦਾ ਸ਼ੋਅ ਲਾਉਣੀ ਨਾਲੇ 53 ਦਾ ਵਾਲੀ ਇੰਟਰਕੂਲਰ ਆ ਲਾਉਣਾ। ਇਹਦਾ ਉਹ ਸ਼ੋਅ ਤਾਂ ਇੰਨੀ ਕੁ ਲੱਗਦੀ ਬਚਾ ਜਾ ਉਹਦੇ ਮੋਰੇ ਕੱਟ
ਚਾਦਰਾਂ ਲਾਵਾਂਗੇ।
ਆ ਕਰਨਾ ਪਊਗਾ ਉਹ ਤਾਂ।
ਬਜਟ ਮੰਤਰੀ ਗਰੀਬ ਹੋ ਗਿਆ।
ਸਹੀ ਆ। ਚੀਮੇ ਹੁਣੀ ਲਾਤੇ ਆ ਕਲੰਪ ਖੋਲਣ। ਸਹੀ ਆ। ਜਿੰਨੇ ਕੁ ਤੁਸੀਂ ਕਲੰਪ ਪਾਏ ਆ ਨਾ, ਕਲੰਪਾਂ ਦੀ ਦੁਕਾਨ ਪਾ ਲਓ ਭਾਵੇਂ ਤੁਸੀਂ। 1 2 3 4 5 6, 1 2 3 4 5 6 7, ਦੋ ਪੈਪਾਂ ਨੂੰ ਕਲੰਪ ਕਿੰਨੇ ਆ? ਇੱਧਰ ਵੀ ਆ ਜੀ।
ਹਾਂ,
ਚਾਰ ਉਧਰ।
ਔਖਾ ਬਈ ਤੁਹਾਡਾ।
ਜੇ ਕਦੇ ਮੇਲੇ 'ਚ ਕਲੰਪ ਆ ਪਾੜ ਜਾਵੇ, ਹੌਸਪੀਟਲ ਤੇ ਖੋਲਣਾ ਪੈ ਜਾਵੇ, ਕਮੇਟੀ ਚੀਕਾਂ ਮਾਰਦੀ ਰਹੂ, ਹਲੇ ਰੁਕ ਜਾਓ ਜੀ, ਪੰਜ ਕਲੰਪ ਹੀ ਪੰਜ ਰਹਿੰਦੇ ਜਾਂ ਪੰਜ ਖੋਲ ਲਏ।
ਹਾਂ, ਹਜੇ ਪੰਜ ਰਹਿੰਦੇ ਆ ਇਹ। ਹਾਂ, ਸਹੀ ਹੈ ਬਈ। ਆਹ ਇੰਟਰਕੂਲਰ ਲਾਤਾ ਤੇ ਆਹ ਹੁਣ ਰੱਖਿਆ ਨਵੇਂ ਸਾਈਜ਼ 'ਚ। ਇੱਕ ਤਾਂ ਇਹਦੀ ਹਾਈਟ ਥੋੜੀ ਜਿਹੀ ਘਟ ਗਈ ਆ, ਉਹ ਤੋਂ ਆਪਾਂ ਨੂੰ ਸ਼ੋ ਸ਼ੋ ਲੱਗਣ ਨੂੰ ਕੋਈ ਦਿੱਕਤ ਨਹੀਂ ਆਊਗੀ। ਉਹ ਥੋੜਾ ਜਿਹਾ ਆਹ ਦੇਖ ਲੈ, ਇਹ ਆਹ ਦੇਖ, ਇੰਨਾ ਫਰਕ ਹੈ ਸਿੱਧਾ ਸਿੱਧਾ।
ਇਹਦੇ ਜਿਹੜੇ ਫਾਇਦੇ ਆ ਉਹ ਹਾਂ ਹਾਂ,
ਇਹਦਾ ਮੂੰਹ ਇੱਥੇ ਆ, ਪੁਰਾਣੇ ਦਾ ਕਿੱਥੇ ਸੀਗਾ?
ਪਰ ਉਹ ਜ਼ਿਆਦਾ ਬੈਸਟ ਸੀਗਾ, ਉਹ ਕੂਲਿੰਗ ਜ਼ਿਆਦਾ ਕਰਦਾ।
ਨਹੀਂ, ਉਹ ਤਾਂ ਭਾਜੀ ਬਰਫ਼ ਹੀ ਜਮਾਈ ਜਾਂਦਾ ਸੀਗਾ। ਇੱਧਰੋਂ ਮਾੜਾ ਜਿਹਾ ਗਰਮ ਪਾਣੀ ਵੀ ਪਾਉਣਾ ਪੈ ਜਾਂਦਾ, ਕਈ ਵਾਰੀ ਜ਼ਿਆਦਾ ਠੰਡਾ ਕਰ ਦਿੰਦਾ ਸੀ ਨਾ, ਪੈਪ ਤੇ ਬਰਫ਼ ਜੰਮ ਜਾਂਦੀ ਵਿੱਚ। ਇੱਕ ਵਾਰੀ ਬਰਫ਼ ਜੰਮ ਗਈ ਭਰਾਵਾ, ਇੰਜਨ ਸਟਾਰਟ ਨਹੀਂ ਹੋਇਆ, ਸਟਾਰਟ ਹੀ ਨਹੀਂ ਹੋਇਆ।
ਬੜਾ ਔਖਾ।
ਗਰਮ ਪਾਣੀ ਵੀ ਰੱਖਿਆ ਕਰੋ ਜੀ ਨਾਲ।
ਆ ਗਰਮ ਪਾਣੀ ਵੀ ਰੱਖਣਾ ਪੈਂਦਾ।
ਉਹ ਪਰੇ ਪੱਠੀ ਤੇ ਪਤੀਲੀ ਬੰਨ ਲਈ ਆ।
ਇੱਕ ਇਹਦੀ ਫਿਟਿੰਗ ਐਨ ਜੈਨੂਅਨ ਆਈ ਐ, ਐਨ ਪੂਰਾ ਨਾਲ ਬੈਠ ਗਿਆ ਆ। ਥੋੜਾ ਥੋੜਾ ਜਿਹੜਾ ਹੈਗਾ ਐਨ ਆਪਾਂ ਲਾ ਦੇਣਾ ਸਿਰੇ ਤੱਕ।
ਰਾਤ ਰੱਬ ਸਬੱਬੀ ਫਿੱਟ ਸੋਹਣਾ ਆ ਗਿਆ ਨਾ।
ਬਹੁਤ ਸੋਹਣਾ ਫਿੱਟ ਹੈ। ਮੇਰਾ ਵੀ ਤਿਆਰੀ ਚੱਲਦੀ ਪਈ ਇੰਟਰਕੂਲਰ ਦੀ, ਲਾਈ ਜਾਂਦਾ ਮੁੰਡਾ ਸਪੋਰਟਾਂ। ਤੇ ਆਹ ਦੋ ਨਟ ਇੱਥੇ ਸੀਗੇ, ਇੱਕ ਇਹਦੇ ਥੱਲਿਓਂ ਬੰਨ ਦੇਣਾ ਬਸ, ਬਾਕੀ ਇਹਨੂੰ ਜ਼ਿਆਦਾ ਲੋੜ ਨਹੀਂ। ਬਾਕੀ ਪੈਪਾਂ ਨੇ ਤਾਂ ਫੜ ਹੀ ਲੈਣਾ ਇਹਨੂੰ। ਤੇ ਆਪਾਂ ਮੇਰੇ ਹਿਸਾਬ ਨਾਲ ਇੱਕ ਰਿਡਿਊਸਰ ਆਪਣੇ ਕੋਲ ਘੱਟ ਆ ਨਾ,
ਰਿਡਿਊਸਰ ਨਹੀਂ ਸੀ ਮਿਲਿਆ ਇੱਕ।
ਉਹਦਾ ਵੀ ਹੱਲੇ ਦੇਖਣਾ ਪੈਣਾ ਨਾ ਹਿਸਾਬ ਕਿਤਾਬ।
ਯੈਸ ਯੈਸ,
ਪਹਿਲੇ ਵਾਲੇ ਨਾਲ ਦੇਖ ਲੈ ਕਿੰਨਾ ਫਰਕ ਹੈ।
ਰਾਤ ਆਪਣੀ ਹੈ, ਕੁਛ ਨਾ ਕੁਛ ਤਾਂ ਕਰੇਂਗੇ। ਰਾਤ ਆਪਣੀ
ਕਹੋ ਤਾਂ ਕਰਨਾ ਹੀ ਪੈਣਾ,
ਉਹਦੇ ਬਿਨਾਂ ਸਰਨਾ ਨਹੀਂ।
ਸਰਨਾ ਨਹੀਂ ਇਦਾਂ। ਆ ਵੀ ਓਂਕਾਰ ਸਿੰਘ ਗੇਅਰ ਬਾਕਸ ਦੇਣਾ ਮੈਂ ਸਵੇਰ ਤੱਕ 8 ਵਜੇ ਤੱਕ, 8 ਵਜੇ ਦਾ ਟਾਈਮ ਦਿੱਤਾ।
ਤਾਂ ਨਹੀਂ ਇਹਦੀ ਆਉਂਦੀ ਆ, ਤੂੰ ਦੇ ਦੇ।
ਆਪਣੀ ਵੈਲਿਡਿਟੀ ਖਤਮ ਹੀ ਗਿਆ।
ਹਾਂ, ਸਹੀ ਹੈ। ਲੋ ਜੀ, ਮੁੰਡਾ ਬੈਰਿੰਗ ਬੂਰਿੰਗ ਚੈੱਕ ਕਰਕੇ ਹਟਿਆ ਆ। ਬੈਰਿੰਗ ਸਾਰੇ ਧੋ ਧੋ ਕੇ ਤੇਲ ਖਰਾਬ ਕੀਤਾ ਸਿਰਫ। ਤਿੰਨ ਬੈਰਿੰਗ ਖਰਾਬ ਸੀਗੇ, ਇੱਕ ਸਹੀ ਸੀਗਾ। ਕਹਿੰਦਾ ਹੁਣ ਇੱਕ ਵੀ ਨਹੀਂ ਰੱਖਣਾ, ਉਹ ਵੀ ਬਦਲ ਦੇਣਾ। ਹੁਣ ਚਾਰ ਹੀ ਬੈਰਿੰਗ ਨਵੇਂ ਪਾ ਦੇਣੇ ਆ। ਤਿੰਨ ਵੀ ਸੀ ਪਹਿਲਾਂ ਕੰਪਨੀ ਕੋਈ ਯਾਨੀ ਕਿ ਦੂਜੀ ਨਹੀਂ ਸੀਗੀ, ਕਹਿ ਲਈਏ ਇਹ ਨਾਮੀ ਕੰਪਨੀ ਨਹੀਂ ਸੀਗੀ ਜਿਹੜੇ ਸੀਗੇ, ਤੇ ਪਤਾ ਨਹੀਂ ਕਿ ਹੋਊਗਾ ਸ਼ਾਇਦ ਵਧੀਆ ਵੀ ਹੋਵੇ, ਪਰ ਕਹਿ ਨਹੀਂ ਸਕਦੇ।
ਗੁੱਸਾ ਕਰ ਗਿਆ ਹੁਣ ਚਾਰੇ ਕੋਲ। ਪਤਾ ਨਹੀਂ ਹੁਣ ਸ਼ਾਇਦ ਪੁਰਾਣੇ ਟਾਈਮਾਂ 'ਚ ਹੋਊਗਾ ਫਿਰ।
ਬਟ ਯਾਨੀ ਕਿ ਕਹਿੰਦਾ 50% ਸੀਗਾ ਬੈਰਿੰਗ, 50 ਉੜ ਗਿਆ ਸੀਗਾ, ਤੇ ਉਸ ਕਰਕੇ ਫਿਰ ਆਪਾਂ ਇਹਨੂੰ ਚੇਂਜ ਹੀ ਕਰ ਦਿੱਤਾ।
ਬਹੁਤ ਸੁਣੀ ਸੀਗੀ ਉਹਨੇ।
ਤੇ ਇੱਧਰ ਚੀਮੇ ਵਾਲਾ ਮੈਂ ਇੰਟਰਕੂਲਰ ਫਿੱਟ ਕਰ ਦਿੱਤਾ ਸੀਗਾ, ਤੇ ਇੰਟਰਕੂਲਰ ਦੀ ਫਿਟਿੰਗ ਹੋਈ ਹੈ। ਇਸ ਤੋਂ ਬਾਅਦ ਹੁਣ ਇਹਦੇ ਸਪਲਾਈਆਂ ਲੱਗੇ ਸੀਗੇ ਦੇਣ, ਤੇ ਸਪਲਾਈਆਂ ਲਈ ਹੱਲੇ ਕੰਮ ਚੱਲੀ ਜਾਂਦਾ ਏ। ਚੀਮੇ ਬਾਈ ਹੁਣੀ
ਆਪਣਾ ਆਪਣਾ ਨਾਲ ਨਾਲ ਐਡਿਟ ਕਰੀ ਜਾਂਦਾ।
ਚੀਮਾ ਬਣਾ ਬਣਾ ਕੇ ਰੀਲਾਂ ਨਾਲ ਹੀ ਐਡਿਟ ਕਰੀ ਜਾਂਦਾ,
ਬਲੌਗ ਵੀ ਨਾਲ ਹੀ,
ਵਲੌਗ ਵੀ ਕਰ ਲਿਆ,
ਵਲੌਗ ਵੀ ਨਾਲ ਹੀ ਨਾਲ।
ਬਲੌਗ ਵੀ ਨਾਲ।
ਇਹ ਮੈਂ ਡਿਸਾਈਡ ਕਰਤਾ
ਅੱਛਾ ਅੱਛਾ, ਵੀ ਜਿੰਨਾ ਬਣਾ ਲੈਣਾ ਓਨਾ ਐਡਿਟ ਕਰ ਲੈਣਾ ਨਾਲ ਹੀ।
ਯਾਰ, ਹੁਣ ਵਿਹਲਾ ਹੀ ਬਾਅਦ ਚ ਕੰਮ ਨਿਬੜ ਜੂ।
ਬਿਲਕੁਲ ਸਹੀ ਹੈ, ਸਹੀ ਹੈ, ਸਹੀ ਹੈ, ਬਹੁਤ ਵਧੀਆ।
ਤੇ ਆਹ ਪੈਪ ਹੁਣ ਆਪਾਂ ਜਿਹੜੀਆਂ ਸਪਲਾਈਆਂ ਸਾਰੀਆਂ ਹੁਣ 2 ਇੰਚੀ ਦੇਣੀਆਂ, ਯਾਨੀ ਕਿ ਕੋਈ ਡੇਢ ਵਾਲਾ ਕੰਮ ਨਹੀਂ ਰੱਖਣਾ। ਉਹ ਤਾਂ ਰੱਖਣੀਆਂ ਦੋ ਦੀਆਂ, ਇੱਕ ਤਾਂ ਥੋੜ੍ਹੀ ਜਿਹੀ ਦੋ ਦੇ ਵਿੱਚ ਹਵਾ ਥੋੜ੍ਹੀ ਜਿਹੀ ਸਮੂਥ ਜਾਊਗੀ, ਤੇ ਦੂਜੀ ਗੱਲ ਹੈ ਵੀ ਜਿੰਨਾ ਪੈਪ ਬਰੀਕ ਲਾਈਦਾ ਨਾ ਆਪਾਂ, ਉਨਾ ਪੈਪ ਗਰਮ ਜ਼ਿਆਦਾ ਹੁੰਦਾ, ਟੈਂਪਰੇਚਰ ਉਨਾ ਜ਼ਿਆਦਾ ਹਵਾ ਦਾ ਵੱਧਦਾ, ਤੇ ਇਹਦੇ ਕਰਕੇ ਆਪਾਂ ਇਹਨੂੰ ਪੈਪ ਵੀ ਥੋੜ੍ਹਾ ਜਿਹਾ ਖੁੱਲ੍ਹਾ ਡੁੱਲ੍ਹਾ ਹੀ ਲਾਵਾਂਗੇ। ਲਓ ਜੀ, ਗੇਅਰ ਬਾਕਸ ਦਾ ਕੰਮ ਲਗਭਗ ਡਨ ਹੋ ਚੱਲਿਆ। ਜੈਨ ਸੀਗੇ ਇੱਕ ਦੋ ਪਲੇ ਨਹੀਂ ਸੈਟਿੰਗ ਆਉਂਦੀ ਸੀਗੀ ਹਜੇ, ਤਾਂ ਉਹ ਪੈਕਿੰਗ ਦੇ ਕੇ ਤੇ ਹੁਣ ਉਹ ਜੈਨ ਸੈੱਟ ਕਰਦਾ ਪਿਆ ਮੁੰਡਾ। ਤੇ ਇੱਧਰ ਚੀਮੇ ਦਾ ਕੰਮ, ਪੈਪਾਂ ਬਣ ਗਈਆਂ ਦੋਨੇ, ਤੇ ਇੱਕ ਤਾਂ ਪੱਕੀ ਵੀ ਹੋਈ ਹੈ, ਦੂਜੀ ਹਲੇ ਇੱਧਰਲੀ ਜਿਹੜੀ ਹੈ ਇਨਟੇਕ ਵਾਲੀ ਹੈ, ਉਹ ਹਲੇ ਕੱਚੀ ਪਈ ਹੈ। ਆਹ ਪਿਆ, ਤੇ ਇਹਨੂੰ ਲਾ ਕੇ ਤਾਂ ਸ਼ੋ ਇਹਦੀ ਜਿਹੜੀ ਲੱਗਣੀ ਆਹ ਵਾਲੀ, ਉਹ ਹੁਣ ਕੰਮ ਸਵੇਰ ਤੱਕ ਚੱਲ ਗਿਆ। ਸਵੇਰਾ ਹੀ ਹੋ ਗਿਆ, 5:15, 4:20 ਹੋ ਗਏ ਆ।
ਲੋ ਹੋ ਗਈ ਭਾਜੀ, ਲੋ ਹੋ ਗਈ ਹੈ।
ਹਾਂ, ਲੋ ਹੋ ਗਈ ਹੈ ਜੀ, ਸਵੇਰਾ ਹੋ ਗਿਆ ਜੀ। ਗੁੱਡ ਮਾਰਨਿੰਗ ਜੀ, Very good morning.
Very very good.
ਤੇ ਹੁਣ ਥੋੜ੍ਹਾ ਚਿਰ ਸੌਂ ਲਈਏ, ਜੇ ਹੁਣ ਨਾ ਸੁੱਤੇ ਫਿਰ ਸਾਰੀ ਰਾਤ ਸਾਰਾ ਦਿਨ ਬੌਂਦਲੇ ਫਿਰਾਂਗੇ, ਤੇ ਇਸ ਕਰਕੇ 2-3 ਘੰਟੇ, 3-4 ਘੰਟੇ ਸੌ ਲੈਂਦੇ ਹਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਸਵੇਰੇ, ਤੇ ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਤਾਂ ਕਹਿ ਸਕਦੇ ਭਾਜੀ।
ਨਹੀਂ, ਮੈਂ ਤਾਂ ਕਹੂੰ ਮੱਛਰ ਬਹੁਤ ਲੜਦਾ ਇਸ ਟਾਈਮ।
ਨੀਂਦ ਦਾ ਤਾਂ ਨਹੀਂ ਜ਼ੋਰ ਪਿਆ?
ਨਹੀਂ, ਨੀਂਦ ਨਹੀਂ, ਮੱਛਰ ਲੜਦਾ, ਮੱਛਰ।
ਅੱਛਾ, ਤੇ ਮੈਂ ਹੁਣ ਸਮਾਨ ਸਮੂਨ ਸਾਰਾ ਇਕੱਠਾ ਕਰਾਂ ਤੇ ਫਿਰ ਆਪਾਂ ਟਿਕੀਏ ਆਰਾਮ ਨਾਲ।
ਅੱਛਾ, ਬਾਹ ਹੋ ਗਿਆ।
ਹਾਂਜੀ, ਅੱਜ ਸਵੇਰ ਦਾ ਅਸੀਂ ਰੈਸਟ ਕਰਕੇ ਤੇ ਦੁਪਹਿਰੋਂ ਬਾਅਦ ਹੀ ਉੱਠੇ ਵੈਸੇ ਤਾਂ ਨਿੱਕੇ ਨਿੱਕੇ ਕੰਮ ਕਰਦੇ ਰਹੇ। ਚੀਮਾ ਵੀ ਅੱਜ ਸੌਂ ਗਿਆ ਸਾਰੀ ਦਿਹਾੜੀ, ਤਾਂ ਉਹ ਵੀ ਨਹੀਂ ਆਇਆ ਮੁੜ ਕੇ। ਤਾਂ ਇਹਦਾ ਕੰਮ ਆਪਾਂ ਹਰ ਵਾਰ ਦੀ ਤਰ੍ਹਾਂ ਫੇਰ 9 ਵਜੇ ਸ਼ੁਰੂ ਕੀਤਾ, ਤੇ ਹੁਣ ਆਪਣਾ ਸਪਲਾਈਆਂ ਰਾਤੀ ਬਣ ਗਈ, ਸਵੇਰੇ ਬਣੇ ਗਈਆਂ ਸੀਗੀਆਂ, ਤੇ ਹੁਣ ਆਹ ਫਿੱਟ ਕਰਕੇ ਇੱਧਰਲੀ ਲਾ ਕੇ ਹਟੇ ਆ। ਤੇ ਇੱਧਰੋਂ ਹੁਣ ਆਪਾਂ ਮੈਂ ਕਿਹਾ ਇੱਕ ਵਾਰੀ ਮਾੜੀ ਜਿਹੀ ਰੇਸ ਮਾਰ ਦਈਏ ਟਰੈਕਟਰ ਦੀ, ਕਚਰਾ ਕੁਚਰਾ ਹੋਊਗਾ ਜਿੰਨਾ ਸਾਰਾ ਇੱਧਰੋਂ ਕੱਢ ਦੂਗਾ ਇੰਟਰਕੂਲਰ ਬਾਹਰ। ਤੇ ਆਹ ਫੜੋ ਜੀ ਫੋਨ, ਓਂਕਾਰ ਸਿੰਘ ਜੀ।
ਲਿਆਓ ਜੀ, ਮਾਰੋ ਸੈਲਫ। ਹਾਂ, ਹੌਲਾ ਕੋਈ ਮਿਸਤਰੀ ਹੋ ਕੇ। ਕਿੱਦਾਂ ਕਿੱਦਾਂ?
ਲਾ ਦੇ।
ਜ਼ਿਆਦਾ ਰੇਸ ਮੈਂ ਮਾਰਦਾ ਨਹੀਂ, 2000 ਦੇ ਵਿੱਚ ਮਾਰਦਾ ਮੈਂ।
ਹੈਗਾ। ਹਾਂ, ਹੋ ਗਿਆ।
ਭਾਵੇਂ
ਲਓ ਜੀ। ਹਾਂ,
ਚੀਮੇ ਨੇ 10 ਵਾਰੀ ਧੋ ਕੇ ਲਿਆ ਕੇ ਦਿੱਤਾ ਹੋਇਆ ਆਪਾਂ ਨੂੰ, ਪਰ ਆਪਣਾ ਫਰਜ਼ ਸੀਗਾ ਆਪਾਂ ਫਿੱਟ ਕਰਨ ਤੋਂ ਪਹਿਲਾਂ ਇੱਕ ਰੇਸ ਮਾਰਨੀ।
ਯੈਸ ਯੈਸ ਯੈਸ, ਹਾਂ।
ਸਹੀ ਕਿ ਨਹੀਂ ਜੀ? ਵਿੱਚ ਕਚਰਾ ਕੁਚਰਾ ਹੋਵੇ, ਮਿੱਟੀ ਮੁੱਟੀ ਇੱਥੇ ਵੀ ਪਿਆ ਰਿਹਾ, ਇੱਥੇ ਵੀ ਪਿਆ ਰਿਹਾ।
ਜਿਹੜਾ ਇੰਜਣ ਤੇ ਨਾ ਜਾਵੇ,
ਮੈਂ ਕਿਹਾ ਗ੍ਰਾਈਂਡਰ ਗਰੂੰਡਰ ਦਾ ਕਚਰਾ, ਹਾਂ, ਵਿੱਚ ਕੁਛ ਨਾ ਕੁਛ ਹੋ ਸਕਦਾ ਕਿ ਉੱਦਾਂ ਸ਼ਰਾਰਤ ਕਰ ਸਕਦਾ ਕੋਈ, ਵਿੱਚ ਛੱਡ
ਆਹੋ, 3-4 ਦਿਨ ਤਾਂ ਇੱਥੇ ਪਿਆ ਰਿਹਾ। ਹਾਂ ਹਾਂ
ਕੋਈ ਕਚਰਾ ਸੱਟ
ਦੇਵੇ ਕੁਛ।
ਹਾਂ ਹਾਂ ਹਾਂ, ਹਾਂਜੀ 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 ਹਾਂਜੀ।
ਸਕਦਾ, ਮਿੱਟੀ ਸੱਟ ਸਕਦਾ ਕੋਈ।
ਹੋਰ ਵਿਚਾਰ ਆਪਣੇ?
ਨਹੀਂ, ਮੈਂ ਹੋਰ ਵਿਚਾਰ ਨਹੀਂ ਦੇਣਾ ਚਾਹੁੰਦਾ।
ਹਾਂ, ਠੀਕ ਹੈ, ਚਲੋ ਠੀਕ ਹੈ ਜੀ।
ਤੇ
ਹਾਂ, ਲਾਈਟਾਂ ਬੰਦ ਹੀ ਕਰ ਦੇਣੀਆਂ ਜੀ।
ਬਸ ਆਹ ਕਰੀਏ ਹੁਣ ਦੂਜੀ ਸਪਲਾਈ ਨੂੰ ਲਾ ਦਿਓ।
ਚਲੋ, ਦੂਜੀ ਸਪਲਾਈ ਵੀ ਤਾਂ ਬਣੀ ਤਾਂ ਹੈਗੀ ਆ, ਬਾਹਰ ਲਾਉਣੀ ਆ।
ਬਸ ਬਣੀ ਬਣੀ ਹੈਗੀ, ਫਿਟਿੰਗ ਹੀ ਹੈ ਬਸ।
ਚਲੋ ਵੀ ਮੁੰਡਿਓ, ਪੀਓ ਚਾਹ।
ਚੱਕੋ ਭਾਜੀ ਉਹ ਸਪਲਾਈ। ਇਹ ਹਵਾ ਵੱਜੀ ਉਹ ਚ ਲਿਆ।
ਹਾਂਜੀ ਹਾਂਜੀ, ਕਲੀਅਰ, ਪੂਰੀ ਕਲੀਅਰ। ਗ੍ਰਾਈਂਡਿੰਗ ਰਹਿੰਦੀ ਆ ਕਰਨ ਵਾਲੀ।
ਇਹਨਾਂ ਗ੍ਰਾਈਂਡਿੰਗ ਤੋਂ ਛੱਡ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲਓ ਜੀ,
ਗ੍ਰਾਈਂਡਿੰਗ ਨੂੰ ਇਹਨੇ ਕਿਹਨੇ ਕਿਹਨੇ ਦੇਖਣਾ ਇਹਨੂੰ ਗ੍ਰਾਈਂਡਿੰਗ ਨਾਲ? ਫੜਿਓ ਮਾੜਾ ਜਿਹਾ।
ਲੋ ਜੀ।
ਇਹ ਪਹਿਲਾਂ ਹਾਊਸ ਪਾਈਪ ਇੱਧਰ ਚਾੜ ਲਈਏ ਨਾ।
ਹੈਂ, ਹੌਸ ਪੈਪ, ਹਾਂ।
ਹਾਊਸ ਪਾਈਪ।
ਫਿਟਿੰਗ ਤਾਂ ਸੋਹਣੀ ਬਣੀ ਹੈ ਨਾ ਉਦਾਂ, ਫਿਟਿੰਗ ਸੋਹਣੀ ਬਣੀ ਸਾਰੀ।
ਹਾਂ ਹਾਂ, ਫਿਟਿੰਗ ਤਾਂ ਓਕੇ ਆ,
ਫਿਟਿੰਗ ਜਿਹੜੀ ਜੈਨੂਅਨ ਨਹੀਂ, ਉਹ ਹਿਸਾਬ ਨਾਲ ਹੀ ਹੈ।
ਜੈਨੂਅਨ ਜੈਨੂਅਨ ਵੀਰੇ, ਜੈਨੂਅਨ।
ਜੈਨੂਅਨ। ਹੁਣ ਤੈਨੂੰ ਪਤਾ
ਲਓ ਜੀ, ਕਰੋ ਚੈੱਕ ਫਿਟਮੈਂਟ। ਠੀਕ ਹੈ, ਤੇ ਇਹਨੂੰ ਆਪਾਂ ਸਪੋਰਟ ਲਾ ਦੇਣੀ ਆ, ਤੇ ਸਪੋਰਟਾਂ ਲਾ ਕੇ ਮਾੜੀ ਜੀ ਆਹ ਜਿਹੜੀ ਇੰਗ ਦੇ ਪੈਪਾਂ ਦੀ ਹੈ ਨਾ, ਹਟ ਜੂਗੀ ਸਾਰੀ। ਇੱਧਰਲੇ ਨੂੰ ਵੀ ਲੋਡ ਕਰ ਪਊ? ਨਹੀਂ, ਇਹਨੂੰ ਨਹੀਂ ਲੋਡ ਪੈਣੀ,
ਨਾ ਨਾ,
ਲੋੜ
ਇਹ
ਇਹਨੂੰ ਨਹੀਂ, ਇਹਨੂੰ ਹੈਗੀ
ਕੰਮ
ਤਾਂ ਫਿਕਸ ਹੈ, ਉਹ ਤਾਂ ਥੱਲੇ ਨਟ ਲੱਗ ਗਿਆ ਨਾ ਉਹਦੇ ਤੋਂ।
ਤਾਂ ਮਾੜੀ ਜਿਹੀ ਇੱਥੋਂ ਪੱਤੀ ਲਾ ਦਿਓ ਇਦਾਂ।
ਇਹਨੂੰ ਇੱਥੇ ਲਾ ਦਈਏ।
ਇਹਨੇ ਇਹ ਤੋਂ ਨਹੀਂ ਫੇਰ ਕਰ, ਦੋਨੇ ਇਕੱਠੇ ਖੋਲਣੇ ਪੈਣੇ।
ਨਾ ਨਾ, ਇੱਥੇ ਨਟ ਲਾ ਦੇ।
ਗੱਲ ਤਾਂ ਤੇਰੀ ਸਿਆਣੀ ਹੈ।
ਬੰਦਾ ਹੀ ਸਿਆਣਾ, ਗੱਲ ਕੀ ਸਿਆਣੀ।
ਚੱਲ ਬਾਕੀ ਆ ਜਾਣਾ ਚੀਮੇ ਨੇ, ਪੁੱਛ ਲੈਂਦੇ ਉਹਨੂੰ। ਲੋ ਚੀਮੇ ਹੁਣੀ ਨਵਾਂ ਹੀ ਸੱਪ ਕੱਢਣ ਲੱਗੇ ਆ।
ਦੋਨੇ ਪੈਸੇ ਸਿੱਧੇ ਲੱਗਦੇ
ਨਾਲ ਦੀ ਨਾਲ ਕਹਿੰਦਾ ਪ੍ਰੈਸ਼ਰ ਵੀ ਦੇਖਣਾ, ਕਿੰਨਾ ਟਰਬੋ ਪ੍ਰੈਸ਼ਰ ਬਣਾਉਂਦਾ ਆ, ਕਿੰਨੇ RPM ਤੇ ਚੱਲਦਾ ਆ, ਸਾਰਾ ਕੁਝ ਐਨ ਇੱਥੇ ਹੀ ਕਰ ਦੇਣਾ ਫਿੱਟ।
ਸੋਹਣਾ ਹੀ ਹੈ।
ਤੇ ਆਹ ਲਾਈ ਆਪਾਂ ਗੇਜ, ਤੇ ਇਹ ਆਪਣੇ ਟਰਬੋ ਦਾ ਪ੍ਰੈਸ਼ਰ ਦੱਸੂਗਾ ਵੀ ਕਿੰਨੇ PSI ਤੱਕ ਜਾਂਦਾ।
ਸਹੀ ਹੈ, ਸਹੀ ਹੈ, ਓਕੇ। ਖੁੱਲਾ ਕਰ ਸਕਦੇ
30 ਤੱਕ ਵੈਸੇ ਆ ਹੈਗਾ ਇੱਥੇ, ਮੈਂ ਸੂਈ ਇੱਥੇ ਕੁ ਤੱਕ ਚੱਲ ਜਾਣੀ ਆ, 40 40 ਤੱਕ ਇਹ, 40 ਤਾਂ ਇੱਥੇ ਤੱਕ ਹੀ ਜਾਣੀ ਫਿਰ, ਸਿਰੇ ਤੱਕ ਹੀ ਸਮਝ ਲਾ।
ਹਾਂ, ਸਿਰੇ ਤੱਕ ਚੱਲ ਜਾਣੀ।
ਹਾਂ, ਜਦੋਂ ਮੁੜ ਕੇ ਘੁੰਮ ਕੇ ਆ ਗਈ ਨਾ। ਸਹੀ ਆ। ਲਓ ਜੀ, ਸਾਰੀ ਸੈਟਿੰਗ ਮੈਟਿੰਗ ਕਰਨ ਤੋਂ ਬਾਅਦ ਸ਼ੋਅ ਆਪਾਂ ਉੱਤੇ ਰੱਖ ਕੇ ਦੇਖੀ ਸੀਗੀ, ਨਿਸ਼ਾਨ ਨਿਸ਼ਾਨ ਲਾ ਰਹੇ ਆ। ਤੇ ਹੁਣ ਆਪਾਂ ਜਿੱਥੇ ਜਿੱਥੇ ਆਪਣੇ ਪੈਪਾਂ ਦੀਆਂ ਆਉਣੀਆਂ, ਦੂਜੀਆਂ ਕੀ ਕਹਿੰਦੇ ਹੁੰਦੇ, ਪੈਪ ਆਉਣੇ ਆ, ਤੇ ਉਹਦੀਆਂ ਆਪਾਂ ਕਟਾਈਆਂ ਲਾਉਣ ਲੱਗੇ ਆ।
ਤੇ ਉਸ ਤੋਂ ਬਾਅਦ ਇੱਕ ਕਟਾਈ ਆਪਣੀ ਲੱਗਣੀ ਆ ਇੱਥੇ ਇੰਟਰਕੂਲਰ ਤੇ, ਉਹ ਆਪਾਂ ਲਾਉਨੇ ਆ ਇਸ ਤੋਂ ਬਾਅਦ ਸੈਟਿੰਗ ਤੋਂ। ਉਹ ਵਾਲੇ ਕੱਟ ਪੈ ਕੇ ਜਦੋਂ ਇੱਥੇ ਪੈ ਜਾਊਗਾ, ਉਸ ਤੋਂ ਬਾਅਦ ਸਿੱਧੇ ਨਿਸ਼ਾਨ ਆਪਾਂ ਲਾ ਲੈਣੇ ਆ ਤੇ ਸ਼ੋਅ ਦੇ ਨਾਲ ਥੋੜਾ ਜਿਹਾ ਕਵਰਡ ਹੋ ਜਾਊਗਾ ਇਹ, ਤੇ ਹਵਾ ਦਾ ਵੀ ਫਰਕ ਬਹੁਤ ਪੈ ਜਾਂਦਾ, ਕੂਲਿੰਗ ਨੂੰ ਵੀ ਫਰਕ ਪੈ ਜਾਂਦਾ ਉਹਦੇ ਨਾਲ। ਸ਼ੋਅ ਦਾ ਜਿਵੇਂ ਕਹਿ ਦਿੰਦੇ ਆਪਾਂ, ਪਰ ਸ਼ੋਅ ਦਾ ਕੰਪਨੀ ਨੇ ਕਿਸੇ ਕੰਮ ਲਈ ਲਾਈ ਹੁੰਦੀ ਹੈ, ਜਿਹੜੀ ਪੱਖੇ ਨੇ ਹਵਾ ਖਿੱਚਣੀ ਨਾ ਸਾਰੀ ਇੰਜਣ ਨੂੰ ਕਵਰ ਕਰਦੀ ਹੈ।
ਭਾਜੀ ਮੈਂ ਤੁਹਾਨੂੰ ਦੱਸਦਾ, ਮੈਂ ਨਾ ਜਿਹੜੇ ਰੀਪਰ ਦੇ ਟਰੈਕਟਰ ਲਾਉਂਦੇ ਆ, ਬਾਕੀ ਆਪਣੀ ਆਪਣੀ ਮਰਜ਼ੀ ਆ, ਪਰ ਜਿਹੜੇ ਰੀਪਰ ਦੇ ਟਰੈਕਟਰ ਲਾਉਂਦੇ ਆ ਨਾ, ਦੇਖੋ ਉਹ ਬੰਦੇ ਜਦੋਂ ਸ਼ੋਅ ਲਾ ਕੇ ਰੱਖ ਦਿੰਦੇ ਆ ਵੀ ਨਹੀਂ ਟਰੈਕਟਰ ਗਰਮ ਹੁੰਦਾ ਆ।
ਹੂੰ ਹੂੰ ਹਾਂ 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 ਹਾਂ
ਦੇਖੋ ਜਿੰਨਾ ਦਾ ਸ਼ੋਅ ਖੁੱਲਣ ਦੀ ਪ੍ਰੋਬਲਮ ਆ, ਰੀਡ ਝਾੜਨ ਵਾਸਤੇ ਰੇਡੀਏਟਰ, ਉਹ ਤਾਂ ਲਾ ਲੈਂਦੇ, ਉਹ ਤਾਂ ਚੱਲਦਾ ਆ।
ਹਾਂ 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 ਹਾਂ
ਜਿੰਨਾ ਦੀ ਸਿੰਗਲ ਹੈਗੀ ਆ ਸ਼ੋਅ, ਸਿੰਗਲ ਪੀਸ, ਉਹਨਾਂ ਨੂੰ ਲਾਉਣੀ ਨਹੀਂ ਚਾਹੀਦੀ, ਕਿਉਂਕਿ ਜਦੋਂ ਇੱਥੋਂ ਏਅਰ ਫਲੋ ਵੱਜਦਾ ਆ, ਮੰਨ ਲਓ ਉਹਨੇ ਪਾਣੀ ਠੰਡਾ ਕੀਤਾ, ਉਹ ਸਾਰੇ ਇੰਜਨ ਦੇ ਉੱਪਰ ਹਵਾ ਫਿਰਦੀ ਆ।
ਹਾਂ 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 ਹਾਂ, ਬਿਲਕੁਲ। ਹਾਂ ਹਾਂ, ਉਹ ਇੱਥੇ ਤੱਕ ਜਾਣੀ, ਸਗੋਂ ਹਵਾ ਸਿੱਧੀ ਇੱਥੋਂ ਪਾਸ ਹੋ ਜਾਣੀ ਬਾਹਰ, ਸਗੋਂ ਉੱਤੋਂ ਦੀ ਘੁੰਮ ਕੇ ਜਾਣੀ ਹੈਡ ਨੂੰ ਸਾਰੀ।
ਹਾਂ, ਹੁਣ ਜਦੋਂ ਓਪਨ ਆ, ਹੁਣ ਓਪਨ 'ਚ ਕੀ ਲੱਗੂ ਉਹਨੂੰ?
ਹੂੰ
ਕੁਛ ਵੀ ਨਹੀਂ। ਇਹ ਥਿਊਰੀਆਂ ਆ, ਪੜ੍ਹਨ ਵਾਲੇ ਤੋਂ ਪਤਾ ਲੱਗਦਾ।
ਹੂੰ ਹਾਂ
ਹੁਣ ਅੱਧੇ ਬੰਦੇ ਤਾਂ ਇੱਥੇ ਤੱਕ ਹੀ ਅੜੇ ਆ ਕਿ ਇੱਥੇ ਆਹ ਸਲੈਂਸਰ ਨਾ ਲਾਓ, ਇੱਥੇ ਉਹ ਨਾ ਲਾਓ।
ਹਾਂ, ਸਹੀ ਗੱਲ।
ਫਰਕ ਬਹੁਤ ਆ, ਪਰ ਥਿਊਰੀ ਨਾਲ ਸਮਝਣਾ ਪੈਂਦਾ ਆ।
ਹਾਂ ਹਾਂ
ਇਹ ਫਰਕ ਹੈਗੇ ਆ, ਠੀਕ ਆ ਭਾਈ, ਆਪਣੀ ਆਪਣੀ ਥਿਊਰੀ ਆ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਪਰ ਤੁਸੀਂ ਸਹੀ ਵੀ ਨਹੀਂ ਹੈਗੇ ਸਾਰੀ ਜਗ੍ਹਾ।
ਹਾਂ ਹੂੰ।
ਤੁਸੀਂ ਪੜੋਗੇ ਤਾਂ ਤੁਸੀਂ ਸਮਝੋਗੇ ਕਿ ਅਸੀਂ ਗਲਤ ਸੀ।
ਜਿਹਨੂੰ ਜਿਹਨੂੰ ਜਿੱਦਾਂ ਵਧੀਆ ਲੱਗਦਾ ਭਾਈ ਉਦਾਂ ਸਹੀ ਆ, ਸਾਰੇ ਸਹੀ ਆ, ਅੱਜ ਕੱਲ ਤਾਂ ਸਾਰੇ ਸਿਆਣੇ ਹੀ ਆ।
ਕਰੋ ਯਾਰ, ਤਾਂ ਹੀ ਮੈਂ ਉਹੀ ਤਾਂ ਕਹਿੰਦਾ ਕਿ ਇਹਨੂੰ ਟੋਕੀ ਦਾ ਨਹੀਂ, ਇਸੇ ਕਰਕੇ ਆਪਾਂ ਕਿ ਆਪਣੀ ਥਿਊਰੀ ਸਾਡੀ ਇਹ ਆ ਵੀ ਅਸੀਂ ਇੱਥੇ ਅਟੱਲ ਆ, ਠੀਕ ਹੈ ਨਾ,
ਹਾਂ ਹਾਂ, ਬਿਲਕੁਲ ਬਿਲਕੁਲ। ਬਾਕੀ ਅੱਜ ਕੱਲ ਜ਼ਿਆਦਾ ਭਰਾਵਾ ਕਿਸੇ ਨੂੰ ਦੱਸਾਂਗੇ ਅਗਲਾ ਕਹਿੰਦਾ ਫਿਰ ਪ੍ਰੋਫੈਸ਼ਨਲ ਜ਼ਿਆਦੇ ਆ।
ਪ੍ਰੋਫੈਸ਼ਨਲ ਨਹੀਂ। ਹਾਂ
ਤੇ ਬਾਕੀ ਇਹ ਸ਼ੋਅ ਦਾ ਕੰਮ ਹੁੰਦਾ ਆ ਵੀ ਜਿਹੜੇ ਹੈ ਨਾ ਇੰਜਨ ਦੀ ਜਿਹੜੀ ਏਅਰ ਇੱਥੋਂ ਪੱਖੇ ਨੇ ਪਾਸ ਕਰਨੀ ਆ। ਮੇਨ ਇੰਜਨ ਦੇ ਵਿੱਚ ਕੂਲਿੰਗ ਵਾਸਤੇ ਜੇ ਆਪਾਂ ਦੇਖਿਆ ਜਾਵੇ ਤਾਂ ਹੁੰਦਾ ਕੀ ਆ ਕੂਲ ਕਰਨ ਵਾਸਤੇ? ਸਿਰਫ ਇੱਕ ਹੈੱਡ ਹੁੰਦਾ ਤੇ ਬਲਾਕ ਹੁੰਦਾ। ਬਲਾਕ ਪਾਣੀ ਨਾਲ ਘੁੰਮ ਕੇ ਠੰਡਾ ਹੋਈ ਜਾਂਦਾ, ਹੈੱਡ ਨੂੰ ਏਅਰ ਨੇ ਠੰਡਾ ਕਰਨਾ ਆ ਤੇ ਕੁਛ ਆਪਣਾ ਪਾਣੀ ਨੇ ਵੀ ਕਰਨਾ ਆ। ਤੇ ਇੱਥੋਂ ਜਿਹੜੀ ਹਵਾ ਚੱਲ ਗਈ ਬਾਹਰ ਉਹਦਾ ਤਾਂ ਕੋਈ ਮੈਟਰ ਹੀ ਨਹੀਂ ਕਰਦਾ, ਥੱਲਿਓਂ ਠੰਡਾ ਕਰਨ ਦਾ ਕੋਈ ਮਤਲਬ ਹੀ ਨਹੀਂ। ਇੰਜਨ ਨੂੰ ਠੰਡਾ ਕਰਨਾ ਬਸ ਇਹ ਸਿਰਫ ਹੈੱਡ ਠੰਡਾ ਕਰਨ ਦੀ ਲੋੜ ਹੁੰਦੀ ਹੈ। ਤੇ ਇਹਦੇ ਵਾਸਤੇ ਜਿਹੜੀ ਸ਼ੋਅ ਆ ਉੱਪਰ ਇਹ ਕਵਰ ਕਰ ਜਾਂਦੀ ਆ ਆਪਾਂ ਨੂੰ। ਜੇ ਸਾਰਾ ਠੰਡਾ ਕਰਨਾ ਹੋਵੇ ਫਿਰ ਸਾਰੀ ਹੋ ਜਾਣੀ ਸੀ ਸ਼ੋਅ।
ਯਾਰ, ਹੁਣ ਨਾ ਆਹ ਟਰੈਕਟਰ ਜਿੱਦਾਂ ਚਲਾ ਕੇ ਲਿਆਈਏ ਨਾ ਆਪਾਂ, ਜੇ 4-5 ਕਿਲੋਮੀਟਰ ਚਲਾ ਲਿਆਓ, ਜਿਹਦੇ 'ਚ ਭੱਠੀ ਵੀ ਚੰਗੀ ਗਰਮਾਈ ਜਾਵੇ, ਸਾਰੇ ਕੰਪੋਨੈਂਟ ਗਰਮ ਹੋ ਜਾਣ, ਹਨਾ, ਟਰੈਕਟਰ ਲਿਆ ਕੇ ਖੜਾ ਦਈਏ ਨਾ, ਤੇ ਜਿਹੜਾ ਸਾਰਾ ਪਾਰਟ ਆ, ਜੇ ਆਪਾਂ ਕਹਿ ਦਈਏ ਇੱਥੇ ਹੱਥ ਲਾ ਕੇ ਦੇਖੀਏ ਠੰਡਾ ਆ, ਐਕਸਟਰਨਲ ਠੰਡਾ ਹੋ ਜਾਂਦਾ, ਇੰਟਰਨਲ ਨਹੀਂ ਠੰਡਾ ਹੁੰਦਾ, ਠੀਕ ਹੈ।
ਹੂੰ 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 ਹਾਂ ਹਾਂ ਹੂੰ ਹਾਂ, ਇੰਟਰਨਲ ਨਹੀਂ ਹੁੰਦਾ, ਬਾਹਰੋਂ ਤਾਂ ਠੰਡਾ।
ਗੇਅਰ 3-3 ਘੰਟੇ ਗਰਮ ਰਹਿੰਦੀਆਂ ਗਰਾਰੀਆਂ, 3-3 ਘੰਟੇ ਦੇਖਿਆ ਮੈਂ ਟਰੈਕਟਰ ਕਈ ਖੁੱਲੇ ਦੇਖੀ ਦੇ ਆ, ਤੇ ਜਦੋਂ ਗੇਅਰ ਫੜਿਆ ਮੈਂ ਕਿਹਾ ਯਾਰ ਵੀ ਹੁਣੇ ਚੱਲ ਗਿਆ, ਉਹ ਕਹਿੰਦਾ ਨਹੀਂ ਖੋਲੇ ਨੂੰ ਹੀ 2 ਘੰਟੇ ਹੋ ਗਏ ਆ, ਟਰੈਕਟਰ ਚੱਲ ਕੇ ਆਇਆ ਸੀ, ਅਸੀਂ ਖੋਲਤਾ।
ਹਾਂ ਹਾਂ ਹੂੰ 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 ਹਾਂ ਹਾਂ, ਠੰਡਾ ਗਰਾਰੀਆਂ ਗੇਅਰ ਠੰਡੇ ਹੋਣ ਨੂੰ ਬਹੁਤ ਟਾਈਮ ਲੱਗਦਾ।
2-3 ਘੰਟੇ ਤੱਕ ਗਰਮ ਰਹਿੰਦੀਆਂ। ਹਾਂ, ਹੁਣ ਅੱਧੇ ਬੰਦੇ ਪਤਾ ਕੀ ਕਰਦੇ ਆ, ਕੰਪਨੀ ਦੇ ਡਾਟਾ ਹੁੰਦਾ ਕੰਪਨੀ ਦਾ ਵੀ 250 ਘੰਟੇ ਤੇ ਇਹਦੀ ਸਰਵਿਸ ਕਰਤੀ, 1000 ਘੰਟੇ ਤੇ ਹਿੱਸੇ ਦਾ ਤੇਲ ਬਦਲਤਾ, 1000 ਘੰਟੇ ਤੇ ਸਟੀਅਰਿੰਗ ਦਾ ਬਦਲਤਾ, ਰਿਡਕਸ਼ਨਾਂ ਦਾ ਬਦਲਤਾ।
ਹਾਂ ਹੂੰ ਹਾਂ ਹੂੰ ਹੂੰ
ਲੋਕ ਕੀ ਕਰਦੇ, ਚਲਾਈ ਜਾਂਦੇ ਚਲਾਈ ਜਾਂਦੇ ਚਲਾਈ ਜਾਂਦੇ, ਨੁਕਸਾਨ ਹੁੰਦਾ ਆ, ਬਾਅਦ ਚ ਦੋਸ਼ ਕੰਪਨੀ ਦਾ।
ਹੂੰ ਹੂੰ <laughs> ਸਹੀ ਗੱਲ।
ਹੁਣ ਜੇ ਮੈਂ ਕਹਾਂ ਜਿਸ ਤਹਿ ਤੇ ਮੈਂ ਇਹਨੂੰ ਚਲਾਉਣਾ ਆ, ਹੁਣ ਮੈਂ ਇਹਨੂੰ ਖੇਤੀ 'ਚ ਚਲਾਵਾਂ, ਲੈ ਮੈਂ ਜਿਹੜੀ ਮਰਜ਼ੀ ਮਸ਼ੀਨ ਪਾ ਕੇ ਕਹਿ ਦੇਵਾਂ ਲੈ ਮੈਂ ਇਦਾਂ ਕਰ ਦੂੰ, ਮਸ਼ੀਨ ਮੈਂ ਰੋਜ਼ ਖਲਾਰੀ ਰੱਖਣੀ ਆ, ਫਿਰ ਇੱਕ ਦਿਨ ਇਹ ਵੀ ਖਿੱਲਰ ਜਾਣਾ।
ਹੂੰ ਹੂੰ ਹਾਂ, ਮਸ਼ੀਨ ਤਾਂ ਇਹ ਵੀ ਖਿਲਰਨਾ ਹੀ ਹੈ ਭਾਈ।
ਮੈਂ ਤਾਂ ਸੱਚੀ ਕਹਿਣਾ
ਜੇ ਇਹ ਜਿਹੜੀ ਲੈਵਲ ਤੱਕ ਬਣਿਆ ਜ਼ੋਰ ਝੱਲਣ ਲਈ, ਉੱਥੇ ਝੱਲੀ ਜਾਂਦਾ। ਹੁਣ ਤਾਂ ਸਿੱਧੀ ਜਿਹੀ ਗੱਲ ਹੈ, ਆਪਾਂ ਧੱਕਾ ਹੀ ਕਰਦੇ ਆ, ਧੱਕਾ ਹੀ ਆ ਯਾਰ।
ਚੱਲੂਗਾ, ਠੀਕ ਹੈ। ਧੱਕਾ ਯਾਰ ਹੈ ਹੀ ਧੱਕਾ ਹੀ ਆ ਇਹ ਤਾਂ ਯਾਰ।
ਕਿੱਥੇ ਕਿੱਥੇ ਸਾਰੀ ਸਾਰੀ ਦਿਹਾੜੀ ਚੱਲਣਾ, ਕਿੱਥੇ ਆਪਾਂ 3 ਮਿੰਟ 'ਚ ਗਰਮ ਕਰ ਦਈਦਾ ਪੂਰਾ।
ਇਹ ਭਾਜੀ ਸਿੱਧੀ ਜੀ ਗੱਲ ਮੈਂ ਤੁਹਾਨੂੰ ਦੱਸਾਂ, ਇਹ ਹੈਗਾ ਸਿਰਫ ਇੱਕ ਕੰਪੀਟੀਸ਼ਨ ਖੇਡਣਾ, ਇੱਕ ਆਪਣਾ ਸਪੋਰਟਸ ਬਣਾਉਣਾ, ਇੱਕ ਜਰੀਆ ਬਸ, ਠੀਕ ਹੈ।
ਹਾਂ ਬਸ। ਹੂੰ
ਇੱਥੇ ਇਹ ਜਿਹੜੀ ਚੀਜ਼ ਆ ਇਹ ਖੇਤੀ ਲਈ ਲਾਗੂ ਨਹੀਂ ਹੁੰਦੀ, ਮੇਰਾ ਭਰਾ ਕੋਈ ਵੀ ਇਹਨੂੰ ਸੀਰੀਅਸ ਨਾ ਲਵੇ ਖੇਤੀ ਨੂੰ ਦੇਖ ਕੇ।
ਹੂੰ ਹਾਂ, ਖੇਤੀ ਨੂੰ ਨਹੀਂ ਐਡੇ ਪੰਗੇ ਲੈਣ ਦੀ ਲੋੜ।
ਆਪਾਂ ਤਾਂ ਸਿੱਧਾ ਹਾਂ ਖੇਤੀ ਲਈ ਯਾਰ ਜੇ ਹੁਣ ਕਈ ਬੰਦੇ ਪਤਾ ਕੀ ਕਹਿੰਦੇ ਹੁੰਦੇ ਭਾਜੀ ਵੀ ਅਸੀਂ 65 HP ਦਾ ਟਰੈਕਟਰ ਜਾਂ 50 HP ਦਾ ਸਾਡੇ ਫਲਾਣੇ ਬੰਦੇ ਨੇ ਲਿਆ ਸੀ, ਉਹਨੇ ਉਮਰ ਗਾਲਤੀ।
ਹਾਂ, ਤੁਸੀਂ ਥੋੜੀ ਬਹੁਤੀ ਕਰ ਸਕਦੇ ਆ। ਹਾਂ
ਉਹ ਭਾਜੀ ਗਲ ਜਾਂਦੀ ਸੀ, ਅੱਜ ਕੱਲ ਨਹੀਂ ਗਲਦੀ।
ਹਾਂ ਹਾਂ, ਅੱਜ ਕੱਲ ਨਹੀਂ ਗੱਲ।
50 HP ਦਾ ਟਰੈਕਟਰ ਲਿਆ ਕੇ ਜੇ ਤੁਹਾਨੂੰ ਉਹ 65 ਦਾ ਕੰਮ ਦਿੰਦਾ, ਤੁਸੀਂ ਬੇਸ਼ੱਕ ਕਰਾਓ ਬਾਈ, ਕਰਾਉਣਾ ਚਾਹੀਦਾ ਵੀ, ਮੈਂ ਤਾਂ ਕਹਿੰਦਾ ਯਾਰ।
ਹਾਂ, ਕਰਾਉਂਗੇ, ਬਿਲਕੁਲ ਕਰਾਉਂਗੇ। ਹਾਂ ਹਾਂ
ਤੁਹਾਡਾ ਹੁਣ ਕਈ 52 10 ਆ ਬਾਈ, ਸਭ ਤੋਂ ਸੌਖੀ ਮੋਡੀਫਿਕੇਸ਼ਨ ਆ ਇਹਦੀ, ਸਭ ਤੋਂ ਸੌਖੀ 52 10 ਦੀ ਮੋਡੀਫਿਕੇਸ਼ਨ ਆ।
ਹਾਂ ਹੂੰ ਹੂੰ
ਕੋਈ ਕੇਮ ਨਹੀਂ, ਕੋਈ ਲੱਲਾ ਨਹੀਂ, ਕੋਈ ਭੱਬਾ ਨਹੀਂ, ਸਾਰਾ ਕੁਝ ਬਹੁਤ ਸੌਖਾ ਆ ਜੌਂਡੀਅਰ ਦਾ, ਕਰਨੀ ਆਉਣੀ ਚਾਹੀਦੀ ਬੰਦੇ ਤੇ ਖੇਤੀ 'ਚ ਬਹੁਤ ਸੋਹਣਾ ਕੰਮ ਹੁੰਦਾ ਆ।
ਹਾਂ ਹਾਂ, ਬਸ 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 ਇਹੀ ਹੈ। ਹਾਂ।
ਬਾਕੀ ਚਲੋ ਸਾਰਿਆਂ ਨੂੰ ਪਤਾ ਹੀ ਆ, ਸਿਆਣੇ ਆ, ਫਿਰ ਉਹੀ ਗੱਲ।
ਚਲੋ ਸ਼ੋਅ ਮਿੱਤਰੋ ਹੋਣ ਲੱਗੀ ਆ ਤਿਆਰ, ਤੇ ਆਹ ਗਲਾਈਆਂ ਦੇਣੀਆਂ ਓਂਕਾਰ ਸਿੰਘ, ਗਲਾਈਆਂ ਦੇਖ ਕੇ ਕਿੱਦਾਂ ਕੀ ਬਣਾ।
ਗਲਾਈ ਦਿੱਤੀ ਚੈੱਕ ਕਰੋ ਤੁਸੀਂ, ਛੱਡ ਦੋ।
ਅੱਛਾ ਕਰ ਲਈ।
ਹਾਂ ਜੌਂਡੀਅਰ ਵਾਲੇ ਜਿਹੜੇ ਆ ਨਾ, ਜੌਂਡੀਅਰ ਵਾਲੇ ਉਹ ਵੀ ਸੋਚਣਗੇ ਵੀ ਇਹ ਸ਼ੋਅ ਦਾ ਪੀਸ ਕਦੋਂ ਬਣਾਇਆ ਸੀ ਅਸੀਂ।
ਉਹ ਵਾਹ ਬਈ ਵਾਹ। ਹਾਂ ਹਾਂ, ਇਹ ਗਲਾਈ ਕਰ ਦਿੱਤੀ ਸੈੱਟ ਹੈ।
ਠੀਕ ਹੈ, ਮੈਂ ਕੀ ਕਿਹਾ ਸੀ ਉਦਣ, ਅਸੀਂ ਟਰੈਕਟਰ ਹੀ ਇਹੋ ਜਿਹਾ ਜੌਂਡੀਅਰ ਰੈਡੀ ਕਰ ਦੇਣਾ ਜਿਹੜੇ ਕੰਪਨੀ ਵਾਲੇ ਵੀ ਸੋਚਣੇ ਪੀਸ ਬਣਾਇਆ ਕਦੋਂ ਸੀ।
ਹਾਂ ਇਹ ਤਾਂ ਹੈ। ਤਾਂ ਵੀ ਮੁੰਡੇ ਨੇ ਸ਼ੋਅ ਵਾਲੇ ਤਾਂ ਐਨ ਚੈਬੇ ਹੀ ਕੱਢ ਦਿੱਤੇ ਆ, ਐਨ ਜੈਨੂਨ ਵਾਲਾ ਕੰਮ ਕਰ ਦਿੱਤਾ।
ਨਜ਼ਾਰਾ ਨਜ਼ਾਰਾ ਲਿਆਤਾ, ਨਜ਼ਾਰਾ ਜਿਹਨੂੰ ਕਹਿੰਦੇ ਆ ਪੂਰਾ।
ਮਾੜਾ ਜਿਹਾ ਦੇਖ ਲਈ ਸਲਾਂਸਰ ਵਾਲਾ, ਮਾੜਾ
ਤੁਸੀਂ ਉੱਤੋਂ ਹੀ ਦੇਖੋ।
ਕਰ ਦੋ ਸਲੈਂਸਰ ਰੱਖ ਲਾ, ਸਲੈਂਸਰ ਰੱਖ ਲਾ,
ਜਿਹਾ ਦੇਖ ਲੈਂਦਾ ਮੈਂ। ਆਏ ਓਏ, ਮਾੜਾ ਜਿਹਾ ਹੈ ਫਰਕ ਉਦਾਂ ਵੈਸੇ, ਏਦਾਂ ਹੀ ਆ ਜਾਣਾ ਫਿੱਟ ਸ਼ਾਇਦ ਥੋੜੀ। ਨਹੀਂ ਨਹੀਂ, ਸ਼ੋਅ ਹੀ ਇੱਧਰ ਨੂੰ ਗਈ ਆ, ਸੈਂਟਰ 'ਚ ਹੀ ਆ ਫੇਰ ਤਾਂ।
ਸਹੀ ਆ।
ਓਕੇ ਰਿਪੋਰਟ ਆ ਪੂਰਾ। ਲੈ ਵੀ ਸ਼ੋਅ ਵੀ ਫਿੱਟ ਹੋ ਗਈ ਆ। ਤੇ ਹੁਣ ਆਪਾਂ ਇਹਨੂੰ ਚਾਰ ਕੁ ਨਟ ਲਾ ਦੇਣੇ ਆ। ਕਟਾਈਆਂ ਕਟਾਈਆਂ ਸਾਰੀਆਂ ਐਨ ਬਸ ਜਈ ਕੀਤੀ ਵੇ ਮੁੰਡੇ ਨੇ ਗਲਾਈਆਂ। ਲੈ ਦੇਖ ਤੇ ਮੈਂ
ਸਹੀ ਆ।
ਸਹੀ ਹੈ।
ਨਹੀਂ ਯਾਰ, ਪਰਫੈਕਟ ਕੰਮ ਹੋਇਆ, ਨਜ਼ਾਰਾ ਆ ਗਿਆ।
ਲਓ ਜੀ, ਸ਼ੋਅ ਤਕਰੀਬਨ ਫਿੱਟ ਹੋ ਚੱਲੀ ਹੈ ਤੇ ਆਪਾਂ ਇਹਨੂੰ ਚਾਰ ਨਟ ਹੀ ਲਾਏ ਆ, ਜ਼ਿਆਦਾ ਨਹੀਂ ਕੋਈ ਤਾਮਾ ਜਾਮਾ ਰੱਖਿਆ। ਇੱਕ ਨਟ ਇੱਧਰ ਲਾਤਾ ਇੱਦਾਂ, ਇੱਕ ਉੱਧਰ, ਇੱਕ ਸੁਰਾਖ ਇੱਥੇ ਮਾਰਿਆ ਤੇ ਇੱਦਾਂ ਹੀ ਚਾਰ ਨਟ ਹੀ ਲਾਉਣੇ ਆ, ਕਿਉਂਕਿ ਆਪਾਂ ਨੂੰ ਚੱਕਣੀ ਪੈਣੀ ਹਰੇਕ ਮੇਲੇ ਤੇ ਤਕਰੀਬਨ।
ਜਿਹੜਾ ਖੋਲ੍ਹਣ ਸੌਖਾ ਰਹੂ।
ਹਾਂ, ਆਬਜੈਕਸ਼ਨ ਵੀ ਤਾਂ ਲੱਗਣੀ।
ਕਿਉਂਕਿ ਅੱਜ ਜਦੋਂ ਤੁਸੀਂ ਆਹ ਗੇਜਾਂ ਗੁੱਜਾਂ ਦੀਆਂ ਲਾਈਆਂ, ਉਹਨਾਂ ਨੇ ਕਹਿਣਾ ਜੀ ਆਹ ਕੀ ਲਾਇਆ ਜੀ, ਇਹ ਚੱਕੋ ਇਹਨੂੰ। ਤੇ
ਇਹ ਤਾਂ ਦਿਖਾਉਣਾ ਚਾਹੁੰਦੇ ਆਪਾਂ ਸਾਰਿਆਂ ਨੂੰ, ਇਹ ਤਾਂ ਦਿਖਾਉਣਾ ਚਾਹੁੰਦੇ ਆਪਾਂ ਨੂੰ ਕੀ ਕੀਤਾ ਹੈ ਸਿਸਟਮ ਕੀ ਇਹਦੇ ਵਿੱਚ।
ਹਾਂ। ਤੇ ਸਿਲੰਡਰ ਨਹੀਂ ਲੱਭਣ ਦੇਣਾ ਇਹ।
ਸਿਲੰਡਰ ਨਹੀਂ ਲੱਭਦਾ।
ਉਹ ਆਪਾਂ ਗੋਟੂਗਾ ਲੁਕੋ ਕੁਝ
ਵਿੱਚ ਦੀ ਚੈਂਬਰ ਖੋਲ ਲੈਣ ਭਾਵੇਂ ਥੱਲੇ ਦੀ।
ਚੈਂਬਰ ਖੋਲ ਲੈਣਾ, ਉਹ ਨਹੀਂ ਲੱਭਦਾ।
ਹਾਂ
ਦੇਖੋ ਭਾਈ, ਸ਼ੋਅ ਜਿੱਥੋਂ ਮਰਜ਼ੀ ਢੇੜ ਲੈਣ, ਕਢਾਉਣੀ ਪੈਂਦਾ।
ਹਾਂ, ਚਾਬੀ ਹੀ ਹੋਰ ਨਹੀਂ ਅਸੀਂ ਕਦੇ ਵਾਧੂ ਚਾਬੀ ਲਾਉਣ ਦੇਣੀ।
ਇੰਨੇ ਅਸੀਂ ਨਾ ਸਾਡੇ ਕੋਈ ਟੈਂਕੀ, ਨਾ ਸਾਡੇ ਕੋਈ ਡੈਕ।
ਹਾਂ ਹਾਂ, ਸਹੀ ਹੈ।
ਠੀਕ ਨੇ, ਟਰੈਕਟਰ ਸਾਡਾ ਪੱਧਰ ਆ।
ਤੇ ਆਪਣੀ ਸ਼ੋਅ ਵੀ ਫਿੱਟ ਹੋ ਜਾਣੀ ਆ। ਇਸ ਤੋਂ ਬਾਅਦ ਆਪਣਾ ਕੰਮ ਰਹਿ ਜਾਣਾ ਇੱਕ ਸਿਰਫ ਇਹਦੀ ਬਾਰਲੇਟ ਦਾ, ਤੇ ਬਾਰਲੇਟ ਦਾ ਕਰਕੇ ਆਪਣਾ ਕੀ ਲਾਉਣਾ, ਅੱਖਾਂ ਲਾਉਣੀਆਂ ਉਹ ਵਾਲੀਆਂ ਜਿਹੜੀਆਂ ਲਾਈਟਾਂ।
ਦੋ ਅੱਖਾਂ ਲਾਉਣੀਆਂ ਇਹਦੇ, ਅੱਖਾਂ ਅੱਖਾਂ।
ਕਈ ਵਾਰੀ ਤਾਂ ਉਹ ਸਲਾਂਸਰ ਦੇ ਵਿੱਚ ਰਿਫਲੈਕਸ਼ਨ ਜੀ ਨਾ ਪੂਰੇ ਦੀਦਾ ਹੀ ਨਹੀਂ।
ਉਹ ਨਹੀਂ, ਉਹਦਾ ਅੰਨਾ ਕਰ ਦਿੰਦੀ ਆ। ਮੈਂ ਲਾਸਟ ਮੇਲੇ ਤੇ ਪਤਾ ਕੀ ਹੋਇਆ?
ਹਾਂ।
ਮੈਂ ਟਰੈਕ 'ਚ ਵਾੜਿਆ ਟਰੈਕਟਰ, ਠੀਕ ਹੈ, ਵਾੜ ਕੇ ਜਿੱਦਾਂ ਹੀ ਮੈਂ ਉਹਨੂੰ ਚਾਲੂ ਕੀਤਾ, ਉਹ ਮੈਂ ਤਾਂ ਅੰਨਾ ਹੋ ਗਿਆ, ਮੈਨੂੰ ਦਿਖੇ ਕੱਖ ਨਹੀਂ।
ਹੂੰ। ਹਾਂ
ਮੈਂ ਕਿਹਾ ਯਾਰ ਜੇ ਮੈਂ ਬੰਦ ਕਰਾਂ ਅੱਗੇ ਕੁਛ ਦਿਖੇ, ਜਮਾਂ ਹੀ ਮਤਲਬ ਬਲਾਈਂਡ ਕੰਮ ਹੋਇਆ।
ਹਾਂ, ਅੱਛਾ, ਸਹੀ ਹੈ।
ਅੰਦਾਜ਼ੇ ਜਿਹੇ ਨਾਲ ਹੀ ਚਲਾਇਆ ਉੱਥੇ ਵੀ। ਲਾਸਟ ਮੋੜ ਤੇ ਦੇਖੀ, ਉੱਥੇ ਆ ਕੇ ਨਾ ਲਾਈਟ ਹੀ ਇਸ ਹਿਸਾਬ ਦੀ ਹੋ ਗਈ, ਪਤਾ ਹੀ ਨਹੀਂ ਲੱਗਦਾ, ਟਰੈਕਟਰ ਲੀਹਾਂ 'ਚ ਬਾਹਰ ਚਲ ਗਿਆ ਸੀ।
ਅੱਛਾ।
ਹਾਲਾਂਕਿ ਟਰੈਕਟਰ ਉੱਥੇ ਸਲੋ ਹੁੰਦਾ ਸੀ ਆ ਕੇ ਇੰਨਾ ਵੀ ਲੀਹਾਂ 'ਚ ਬਾਹਰ ਜਾ ਨਹੀਂ ਸਕਦਾ, ਪਰ ਬੰਦਾ ਕਰੇਗੀ ਜਦੋਂ ਅੱਖਾਂ 'ਚ ਹੀ ਪਈ ਜਾਂਦੀਆਂ।
ਹੂੰ ਹੂੰ ਹੂੰ
ਉਹ ਸਿੱਧੀ ਸਾਫ ਸੁਥਰਾ ਆਪ ਰੱਖਾਂ ਜੀ
ਹਾਂ, ਹੁਣ ਉਹਨਾਂ ਨੂੰ ਆਪਾਂ ਰੱਖ ਕੇ ਨਾ ਆਪਾਂ ਇੱਥੇ ਦੋ ਲਾ ਦਿੰਦੇ।
ਹੂੰ। ਹਾਂ,
ਯਾਰ, ਵਧੀਆ ਲੱਗੂ ਭਾਈ।
ਉਹ ਪਈਆਂ ਆਪਣੇ ਕੋਲ ਦੋ, ਉਹ ਆਪਾਂ ਇੱਥੇ ਲਾ ਦਿੰਦੇ ਆ।
ਇੱਥੇ ਆ ਉਹ ਪਈਆਂ।
ਇੱਕ ਬਾਹਰ ਥੱਲੇ, ਉਹ ਬਹੁਤ ਹੈ ਯਾਰ ਇੰਨੀ ਲੱਤਾਂ।
ਹੂੰ, ਥੱਲੇ ਬਾਹਰ ਥੱਲੇ ਹਿੱਸੇ ਦੇ ਲਾਉਣੀ ਚਾਹੁੰਦੇ ਹੋ?
ਆਹੋ, ਕਿਸੇ ਦੇ ਲਾ ਦੇ ਦੋ ਪੱਤੀਆਂ ਲਾ।
ਹੂੰ, ਠੀਕ ਹੈ।
ਸਮਾਨ ਅਸੀਂ ਹਾਰਨ ਵਾਲੇ ਸੁੱਟਦੇ,
ਕਿੱਦਾਂ?
ਸਮਾਨ ਅਸੀਂ ਹਾਰਨ ਵਾਲੇ ਸੁੱਟਦੇ ਕਰ ਲੈਣਾ।
ਹਾਂ, ਹਾਰਨ ਦੇਖਿਆ ਕਹਿਣਗੇ ਵੀ ਹਾਰਨ ਕਾਹਤੇ ਵਜਾਉਂਦਾ ਬਾਰ-ਬਾਰ, ਹਨਾ।
ਇਹ ਯਾਰ ਜਗ੍ਹਾ ਜਿਹੜਾ ਨਵਾਂ ਆਣਾ ਹੁਣ ਸਪੈਸ਼ਲ ਹੀ ਲੱਗਣਾ।
ਹਾਂ
2 ਦਿਨ ਹੋ ਗਏ ਸਾਨੂੰ ਲੱਗਿਆ ਇਹਨੂੰ,
ਹਾਂ, ਦੂਜੀ ਰਾਤ ਹੀ ਆ, ਦੇਖ ਲੈ ਹੁਣ ਵੀ 1 ਵੱਜ ਗਿਆ ਆ।
ਤੀਜੀ ਰਾਤ ਆ, 1 ਵੱਜ ਕੇ ਤੀਜੀ ਰਾਤ ਹੀ ਆ ਗਈ ਆ, ਤੀਜੀ ਸਵੇਰ ਹੀ ਲਾ ਲਓ ਤੁਸੀਂ।
ਹਾਂ। ਕੰਮ ਇਹ ਕੌਣਾ ਕੋ ਕਰੋਗੇ ਹੁਣ ਤਾਂ ਫਿਰ। ਲਓ ਜੀ, ਹੁਣ ਜੁਗਾੜ ਜਿਹਾ ਜਿਹੜਾ ਆਪਣਾ ਏਅਰ ਕਲੀਨਰ ਵਾਲਾ ਕੱਢਣ ਵਾਲਾ ਨਾ, ਤੇ ਉਹ ਲਾਉਣਾ ਆ। ਤੇ ਮੈਂ ਕਿਹਾ ਬੈਠਾ ਦੇਖ ਮੁੰਡਾ ਕਿੱਥੇ ਆ, ਆਪਣੀ ਫਿਟਿੰਗ ਤੇ ਇੰਨਾ ਕੁ ਯਕੀਨ ਆ, ਦੇਖ ਲਾ
ਬਿਲਕੁਲ ਬਿਲਕੁਲ।
ਪੈਪਾਂ ਤੇ ਬੈਠਾ ਆ।
ਲਓ ਜੀ, ਚੀਮੇ ਦਾ ਕੰਮ ਹੋ ਗਿਆ ਸਾਰਾ ਫਿੱਟ, ਲਾਈਟਾਂ ਲੂਟਾਂ ਟਰੈਕਟਰ ਦਾ, ਚੀਮੇ ਦੇ ਟਰੈਕਟਰ ਦਾ ਕੰਮ ਸਾਰਾ ਫਿੱਟ ਹੋ ਗਿਆ।
ਜਿੰਮੇ ਦਾ ਨਹੀਂ, ਟਰੈਕਟਰ ਦਾ।
ਲਾਈਟਾਂ ਲਾਤੀਆਂ ਤੇ ਆਪਣੇ ਬਾਹਰ ਲਾਈਟ ਲਾਤੀ ਥੱਲੇ ਇੱਕ, ਤੇ ਆਹ ਤਾਂ ਜਿਹੜਾ ਕੁਛ ਨਵਾਂ ਸੱਪ ਜਿਹਾ ਕੱਢਿਆ ਇੱਕ ਉਹ ਲਾਤਾ। ਉਹ ਲਾਈਟਾਂ ਦੀ ਪ੍ਰੋਬਲਮ ਬਹੁਤ ਆਉਂਦੀ ਸੀਗੀ ਅੱਜ ਹਨਾ, ਸਟੀਲ ਦੇ ਸਲੈਂਸਰ ਤੋਂ ਰਿਫਲੈਕਸ਼ਨ ਹੋ ਕੇ ਅੱਖਾਂ 'ਚ ਹੀ ਪਈ ਜਾਂਦੀ ਸੀਗੀ ਲਾਈਟ, ਤੇ ਮੂਹਰੇ ਵਿਜ਼ੀਬਿਲਟੀ ਨਹੀਂ ਰਹਿੰਦੀ ਸੀਗੀ, ਤੇ ਉਹਦੇ ਚੱਕਰ ਦੇ ਵਿੱਚ ਹੁਣ ਮੂਹਰੇ ਲਾਈਟਾਂ ਲਾਤੀਆਂ। ਤੇ ਬਾਕੀ ਹੁਣ ਤੁਹਾਨੂੰ ਇਹਦਾ ਆ ਜਿਹੜੇ ਕੰਮ ਲਈ ਲਾਈ ਆ ਗੇਅਰ ਜੀ, ਇਹ ਤੁਹਾਨੂੰ ਦਿਖਾਵਾਂਗੇ ਮਾੜੀ ਜੀ ਕੀ ਕੀ ਕੰਮ ਹੈ ਇਹਦਾ, ਹੈ ਐਗਜ਼ਾਮਪਲ ਦਿੰਨੇ ਤੁਹਾਨੂੰ ਵੀ ਇਹ ਕਿੱਦਾਂ।
ਐਗਜ਼ਾਮਪਲ ਦਿੰਦਾ ਤੁਹਾਨੂੰ
ਨਾਲੇ ਆਪਾਂ ਨੂੰ ਵੀ ਹਲੇ ਕਿਹੜਾ ਪੱਕਾ ਪਤਾ, ਪੱਕਾ ਹੀ ਆ ਉੱਦਾਂ ਤਾਂ ਪਤਾ ਹੀ ਆ, ਪਰ ਇੱਕ ਵਾਰੀ ਮਾੜੀ ਜਿਹੀ ਚੈੱਕ ਆਪਾਂ ਹਲੇ ਕੀਤੀ ਨਹੀਂ ਹੈਗੀ, ਜਦ ਦੀ ਸੈਲਫ ਲਾਈ ਨਹੀਂ ਹੈਗੀ। ਤੇ ਕੰਪਲੀਟ ਹੋ ਗਿਆ ਸਾਰਾ। ਨਾਲੇ ਸੈਲਫ ਮਾਰ ਕੇ ਦੇਖਦੇ ਆ, ਨਾਲੇ ਮਾੜੀ ਜਿਹੀ ਰੇਸ ਰੂਸ ਦੇ ਕੇ ਦੇਖ ਲਓ ਵੀ ਪੈਪ ਠੰਡੇ ਠੰਡੇ ਹੁੰਦੇ।
ਮਾੜੀ ਜੀ ਰੇਸ ਹੈ, ਮਾੜੀ ਜੀ ਬਸ, ਉਹ ਪਤਾ ਹੀ ਲੱਗਣਾ ਤੀਜੇ ਪਾਸੇ ਵੀ ਹੋਣਾ ਲੱਗੇ
ਹਾਂ, ਮਾੜੀ ਜਿਹੀ, ਜ਼ਿਆਦਾ ਨਹੀਂ। ਹਾਂ ਹਾਂ, ਉਹ ਪਿੰਡ ਦੇ ਦੂਏ ਪਾਸੇ ਜੇ ਪਤਾ ਲੱਗਣਾ। ਨਹੀਂ ਹੁਣ ਤਾਂ ਰੇਸ ਨਾ ਹੀ ਦਿਓ ਉਦਾਂ ਵੀ। ਸਹੀ ਕਿ ਟਾਈਮ ਹੋਲਾ ਹੋਇਆ ਆ, 3 ਵੱਜ ਗਏ,
ਹੁਣ ਅੱਜ ਦੇ ਭਾਜੀ
2:45, 2:45 ਹੋ ਗਏ।
ਹਾਂ ਹਾਂ, ਟਾਈਟ ਲੈਫਟ ਟਾਈਟ।
ਰੋਜ਼ ਦੀ ਤਰ੍ਹਾਂ ਅੱਜ ਵੀ।
ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਇੱਕ ਵਾਰੀ ਫੇਰ ਸਮਾਨ ਚੱਕ ਲਾ।
ਹਾਂਜੀ ਭਾਜੀ।
ਆਹ ਕਲੰਪ ਕਲੰਪ ਜਿਹਾ ਰੱਖ ਆ ਯਾਰ, ਇਹਨਾਂ ਦੇ ਕਨੈਕਸ਼ਨ ਹੀ ਕੱਟ ਲਾ, ਪਰ ਰਹਿਣ ਦੇ, ਹੁਣ ਤੂੰ ਜਾਣਾ ਹਨਾ।
ਹੈ। ਸਾਰਾ ਹਿਸਾਬ ਦਾ ਹੈਗਾ।
ਅੱਛਾ ਠੀਕ ਹੈ, ਠੀਕ ਹੈ। ਪਰ ਰੌਲਾ ਕਿੱਦਾਂ ਮਾਰਦਾ। ਇੱਕ ਰੇਸ ਦਾ ਕੰਮ ਇਹਦਾ ਰਹਿੰਦਾ ਹੈ, ਰੇਸ ਦੀ ਤਾਰ ਪਤਾ ਨਹੀਂ ਇਹਨਾਂ ਨੇ ਜਦੋਂ ਗੇਅਰ ਪਤਾ ਨਹੀਂ ਕੀ ਕੀਤਾ ਸੀਗਾ, ਖੋਲੀ ਸੀਗੀ ਰੇਸ ਜਾਣੀ ਕਿ, ਤੇ ਉਦੋਂ ਦੀ ਰੇਸ ਦੀ ਤਾਰ ਉਹ ਸਹੀ ਨਹੀਂ ਫਿੱਟ ਕੀਤੀ ਹੈਗੀ। ਇਹ ਸਵੇਰੇ ਆਪਾਂ ਖੋਲ ਕੇ ਕਰਦੇ ਆ ਇਹਨੂੰ ਫਿੱਟ। ਕੀ ਕਹਿੰਦੀ? ਸਹੀ ਆ, ਸਹੀ ਆ, ਓਕੇ ਰਿਪੋਰਟ।
ਇਹ ਬੜਾ
ਆ ਦੇਖੀ
ਹਾਂ ਰਹਿਣ ਆਉਣਾ ਇਹ ਠੰਡਾ ਹੋ ਗਿਆ।
ਔਰ ਹਾਲੇ ਤਾਂ ਉਹਦੇ ਇੱਕ ਹੀ ਰੇਸ ਮਾਰੀ ਆ ਹੈ,
ਲਾਈ ਜਾਣਾ ਦੇਣਾ ਜੀ ਲੋਕ ਹੋਣਾ ਸ਼ੋਰ ਬਣਾਉਣੀ ਉਹਦੀ।
ਬਲੌਗ ਹੀ ਬਣਾਉਣਾ।
ਸਹੀ ਆ, ਮਾਰਦਾ ਪ੍ਰੈਸ਼ਰ।
ਉੱਤੇ ਵੀ ਲਾਟ ਨਿਕਲ ਜਾਂਦੀ ਉਸੇ ਵੇਲੇ।
ਹਾਂ, ਆ ਦੇਖ, ਦੇਖੀ, ਚੈੱਕ ਕਰੀ, ਚੈੱਕ ਕਰ ਉਧਰ ਦੇ, ਦੇਖੀ ਵੀ ਹੱਥ ਲਾ ਕੇ ਦੇਖ, ਇਧਰਲੇ ਪਰਲੇ ਪੈਪ ਨੂੰ ਦੇਖੀ। ਉਹ ਦੇਖ।
ਬਹੁਤ ਜ਼ਿਆਦਾ ਫਰਕ ਆ, ਐ ਠਰਿਆ ਪਿਆ ਪੈਪ ਤਾਂ ਐ ਠਰਿਆ।
ਹਾਂ,
ਆਂਢੀ ਗੁਆਂਢੀ ਸਾਰੇ ਠਾਲਤੇ ਹੋਣੇ ਹੁਣ, ਗੁਆਂਢੀ ਸਾਰੇ ਠਾਲਤੇ ਹੋਣੇ ਆ ਓਏ। ਇਹ ਮਸੈਲ ਜੀ ਆਈ ਕਿੱਥੋਂ ਆ? ਕਹਿੰਦੇ ਹੋਣੇ ਕੀ ਕਿਹੜੀ ਆਤੀ ਦਾ।
ਬਹੁਤ ਯਾਰ ਰਾਤ ਆ।
ਬਹੁਤ ਬਹੁਤ ਦਿਨੇ ਹੁੰਦਾ ਤਾਂ ਆਪਾਂ ਹਲੇ ਕੋਈ ਨਹੀਂ, ਕੱਲ ਨੂੰ ਚੈੱਕ ਕਰ ਲਿਓ ਜਿਹੜਾ ਕਰਨਾ, ਕੱਲ ਨੂੰ ਕਰ ਲਾਂਗੇ ਚੰਗੀ ਤਰ੍ਹਾਂ।
ਹੁਣ ਆਂਢੀ ਗੁਆਂਢੀ ਸੁੱਤੇ ਆ ਸਾਰੇ।
ਹੁਣ ਤਾਂ ਇੱਥੇ ਅੱਧਾ ਪਿੰਡ ਜਾਗ ਜਾਣਾ।
ਗੱਲ ਕੀ ਆ, ਸਾਨੂੰ ਇੱਕ ਰਫ ਜਿਹਾ ਆਈਡੀਆ ਮਿਲ
ਠਾਲ ਤੇ ਹੋਣੇ ਤੇ ਅੱਧੇ
ਹਾਂ,
ਜਾਂਦਾ ਆ, ਠੀਕ ਹੈ।
ਕਿਤਾ ਠਾਲ ਤੇ ਹੋਣੇ ਆ।
ਪ੍ਰੈਸ਼ਰ ਤਾਂ ਚੱਲ ਜਾਂਦਾ ਸੀ ਨਾ ਇੱਥੇ ਆਪਣੇ।
ਪ੍ਰੈਸ਼ਰ ਤਾਂ ਜੀ ਦੇ ਵਿੱਚ ਆ ਜਾਂਦਾ ਸੀ।
ਹਾਂ, ਇੱਥੇ ਆ ਜਾਂਦਾ ਸੀਗਾ।
ਨਹੀਂ, ਬਹੁਤ ਵਧੀਆ ਯਾਰ, ਕੰਮ ਆਪਣਾ ਸਿਰੇ ਲੱਗ ਗਿਆ ਸਾਰਾ।
ਸਹੀ। ਕੂਲਿੰਗ ਦੇਖ ਤੂੰ ਕਿੰਨੀ ਕੁ ਹੈ, ਕੁਛ ਫਰਕ?
ਵਾਧੂ ਯਾਰ ਕੂਲਿੰਗ ਦੀ।
ਹਜੇ ਤਾਂ ਠੰਡਾ ਹੀ ਪਿਆ।
ਉਹ ਬਾਬਾ ਆਹ ਦੇਖ ਨਾ ਠੰਡਾ, ਇੱਧਰ ਦੇਖ, ਇੱਧਰ ਹੱਥ ਲਾ ਕੇ ਦੇਖ।
ਸਹੀ ਹੈ।
ਜਿੱਦਾਂ ਮੈਂ ਮੰਨਿਆ ਜਾਵੇ ਤਾਂ ਮੇਰੀ ਇਹ ਕਹਿਣੀ ਆ,
ਉਹ ਤੇਰਾ ਭਲਾ ਟੂ ਮੱਚ ਆ।
ਬਹੁਤ ਫਰਕ।
ਆਹ ਤਾਂ ਰੋਟੀਆਂ ਪਕਾਉਣ ਵਾਲਾ ਕੰਮ ਹੋਇਆ, ਸਲਾਂਸਰ ਦਾ ਜ਼ਿਆਦਾ ਤਾਂ ਹੋਇਆ।
ਇੰਟਰਕੂਲਰ ਡਬਲ ਚਾਹੀਦਾ ਇਹਨੂੰ, ਮੇਰਾ ਮੰਨਿਆ ਜਾਵੇ ਤਾਂ ਜਿਹੜੇ ਹਿਸਾਬ ਨਾਲ ਇਧਰੋਂ ਅੱਗ ਵਰਦੀ ਆ।
ਹਾਲੇ ਤੂੰ ਹਿਸਾਬ ਲਾ ਲਾ ਟਾਈਮ ਕਿੰਨਾ ਗਿਆ ਤੇਰੇ ਸਾਹਮਣੇ।
ਹੁਣ ਤਾਂ ਟਾਈਮ ਕੱਖ ਨਹੀਂ ਆਇਆ
ਇੱਥੇ ਤੇ ਗਿਆ
ਬਹੁਤ ਗਰਮ ਹੈ ਬਈ,
ਹਾਲੇ।
ਹਲੇ।
ਇਧਰੋਂ ਬਹੁਤ ਗਰਮ ਆ। ਇੰਟਰਕੂਲਰ ਦਾ ਇਹਦਾ ਬਹੁਤ ਫਾਇਦਾ ਹੋਇਆ, ਪੂਰਾ ਐਨ ਬਰਫ ਹੀ ਆ ਬਣਾਉਂਦਾ।
ਨਹੀਂ, ਉਹ ਪਹਿਲਾਂ ਵਾਲਾ ਜ਼ਿਆਦਾ ਬਣਾਉਂਦਾ ਜਿਹੜਾ ਵੱਡਾ ਸੀ।
ਉਹ ਤਾਂ ਭਾਜੀ ਆਹ ਜਿਹੜਾ ਸੀਗਾ ਉਹ ਥੋੜਾ ਜਿਹਾ ਕੰਮ ਤਾਂ ਬਹੁਤ,
ਉਹ ਨੈਕਸਟ ਲੈਵਲ ਚੀਜ਼ ਆ।
ਉਹ ਥੋੜਾ ਉਹਦਾ ਵੱਡਾ ਲੱਗਦਾ ਦੇਖਣ ਨੂੰ।
ਆਹ ਜਿਹੜਾ ਸੀਗਾ ਇਹਦੀ ਹਾਈਟ ਜ਼ਿਆਦਾ ਸੀ ਇਦੋਂ, ਤੇ ਉਹ ਤਾਂ ਕੂਲਿੰਗ ਜ਼ਿਆਦਾ ਸੀਗੀ ਉਦਾਂ ਉਹਦੀ, ਬਟ ਉਹ ਸ਼ੋਅ ਦੇ ਵਿੱਚ ਨਹੀਂ ਆਉਂਦਾ ਸੀਗਾ, ਇਸ ਕਰਕੇ ਆਪਾਂ ਨੂੰ ਚੇਂਜ ਕਰਨਾ ਪਿਆ।
ਹਾਂ, ਹੁਣ ਤਾਂ ਸ਼ੋ ਲਾਉਣੀ ਸੀਗੀ ਨਾ ਤਾਂ ਚੱਕਰ।
ਪਰ ਨਾ ਹੁਣ ਨਾ ਇੱਕ ਚੀਜ਼ ਆ, ਦੇਖੋ ਚਲੋ ਹਰ ਇੱਕ ਚੀਜ਼ ਕੰਮ ਕੀਤੇ ਤੇ ਪਤਾ ਲੱਗਦਾ ਹੁੰਦਾ ਆ, ਹਨਾ, ਜਦੋਂ ਜਦੋਂ ਜਿਹੜੇ ਜਿਹੜੇ ਫੀਲਡ 'ਚ ਆਪਾਂ ਜਾਂਦੇ ਆ।
ਹੂੰ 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 ਹੂੰ
ਜਦੋਂ ਹੁਣ ਆਪਾਂ ਇਹਨੂੰ ਤਿਆਰ ਕੀਤਾ ਆ, ਹਨਾ, ਤੇ ਉਸ ਤੋਂ ਬਾਅਦ ਹੌਲੀ ਹੌਲੀ ਸਮਝ ਲੱਗੀ ਆ ਵੀ ਹਾਂ ਯਾਰ, ਇਹ ਵੀ ਚੀਜ਼ ਕਿੱਥੇ ਕੁ ਤੱਕ ਸਟੈਂਡ ਕਰਦੀ ਆ।
ਇੱਦਾਂ ਹੀ ਬਣ ਜਾਣੀ। ਹੂੰ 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 ਹੂੰ।
ਜਦੋਂ ਆਪਾਂ ਪਹਿਲਾਂ ਇਹਨੂੰ ਤਿਆਰ ਕਰਦੇ ਹਾਂ, ਹੁਣ ਅਕਸਰ ਹੀ ਲੋਕ ਕਹਿ ਹੀ ਦਿੰਦੇ ਆ ਵੀ ਯਾਰ ਇੰਨੇ ਤਗੜੇ, ਓਨੇ ਤਗੜੇ। ਜਦੋਂ ਆਪਾਂ ਇਹਨੂੰ ਖੇਤੀ ਲਈ ਤਿਆਰ ਕਰਦੇ ਹਾਂ ਕਿਸੇ ਵੀ ਟਰੈਕਟਰ ਨੂੰ, ਉਹਦਾ ਪਰਪਸ ਬਹੁਤ ਵੱਖਰਾ ਹੁੰਦਾ ਯਾਰ। ਪਹਿਲੀ ਗੱਲ, ਆਪਣੇ ਕੋਲ ਲਿਮਟਿਡ ਸੰਦ ਹੁੰਦੇ ਆ, ਕਿਸੇ ਕੋਲ 8 ਦੀਆਂ ਤਵੀਆਂ, 8-8 ਦੀਆਂ, ਕਿਸੇ ਕੋਲ 10-10 ਦੀਆਂ, ਕਿਸੇ ਕੋਲ 11-11 ਦੀਆਂ, ਉਸ ਹਿਸਾਬ ਨਾਲ ਤਿਆਰ ਕਰਦੇ ਹਾਂ। ਹੁਣ ਜਦੋਂ ਮੇਲਿਆਂ ਲਈ ਤਿਆਰ ਕਰਦੇ ਹਾਂ, ਹੁਣ ਅਸਲੀ ਅੱਜ ਸਾਨੂੰ ਸਾਰਿਆਂ ਨੂੰ ਖੁਸ਼ੀ ਹੋ ਰਹੀ ਆ। ਇੱਥੇ ਆਪਾਂ ਕੋਈ ਨਹੀਂ, ਜਿੰਨੇ ਆਪਾਂ ਖਲੋਤੇ ਆ, ਅੱਜ ਸਾਨੂੰ ਖੁਸ਼ੀ ਆ ਵੀ ਅਸੀਂ ਟਰੈਕਟਰ ਸੋਹਣਾ ਤਿਆਰ ਕੀਤਾ।
ਹਾਂ।
ਨਹੀਂ ਖਿੱਲਰਵਾਂ ਜਿਹਾ ਬਹੁਤ ਸੀ ਯਾਰ ਕਦੀ।
ਹਾਂ।
ਬੇਸ਼ੱਕ ਨੰਬਰ ਪਾਉਣ ਡਿਆ ਸੀ ਟਰੈਕਟਰ, ਵਧੀਆ ਚੱਲਦਾ
ਪਰ ਉਂਝ ਜਾਣੀ ਕਿ ਦੇਖਣ ਨੂੰ ਨਹੀਂ ਗੱਲ ਜੀ ਬਣ।
ਹੁਣ ਮਤਲਬ ਕਿ
ਸਵਾਦ ਨਹੀਂ ਆਉਂਦਾ, ਠੀਕ ਹੈ।
ਹਾਂ, ਅੱਜ ਐਨ ਫਿਟਿੰਗ ਜੈਨੂਅਨ ਹੋ ਗਈ ਸਾਰੀ।
ਅੱਜ ਸਵਾਦ ਆਇਆ ਵੀ ਹਾਂ ਯਾਰ ਵਾਕਿਆ ਚੀਜ਼ ਹੈ।
ਹੂੰ ਹੂੰ
ਇੱਕ ਸਭ ਤੋਂ ਬੜੀ ਪਰਸਨਲ ਜਿਹੜੀ ਵੱਡੀ ਪ੍ਰੋਬਲਮ ਲਾਈਟਾਂ,
ਇਹ ਤਾਂ ਅੱਖਾਂ 'ਚ ਬਹੁਤ ਹੁੰਦੀ ਹੈ।
ਲਾਈਟਾਂ ਬਹੁਤ ਯਾਰ ਸਿਰਾ।
ਸਹੀ।
ਚਲੋ ਬਾਬੇ ਦੀ ਮਿਹਰ ਨਾਲ ਬਹੁਤ ਸੋਹਣੀ ਚੀਜ਼ ਤਿਆਰ ਹੋ ਗਈ ਆ।
ਹੂੰ
ਹੁਣ ਲਾਵਾਂਗੇ ਮੇਲੇ ਡਟ ਕੇ ਭਾਈ, ਕਰਾਂਗੇ।
ਓ
ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਸਾਰੇ ਜਾਣੇ ਕਿੱਦਾਂ ਆ ਕੰਮ, ਹਨਾ।
ਹੂੰ
ਮਿਹਨਤ ਆਪਣੇ ਵੱਲੋਂ ਪੂਰੀ ਕੀਤੀ ਹੈ। ਦੇਖੋ ਬਈ ਤੀਜੀ ਰਾਤ ਹੋ ਗਈ ਅੱਜ ਇੱਕ ਹਿਸਾਬ ਨਾਲ,
ਹੂੰ
ਹਾਂ
ਤੀਜਾ ਦਿਨ ਚੜ੍ਹ ਚੱਲਿਆ, 3 ਵੱਜ ਗਏ।
ਹੂੰ
ਬਾਬੇ ਵੀ ਠਾਤੇ ਆ ਅੱਜ, ਬਾਬਿਆਂ ਤੋਂ ਪਹਿਲਾਂ ਹੋਕਾ ਦੇ ਦਿੱਤਾ। ਬਾਬੇ ਵੀ ਕਹਿੰਦੇ ਨੇ ਕੰਜਰ ਕਿਹੜੇ ਕੰਮ
ਸਾਡੇ ਤਾਂ ਲਾਗੇ ਦੇ ਗੁਆਂਢੀ ਕਹਿੰਦੇ ਨੇ ਇਹ ਕੀ ਆ ਗਿਆ।
ਆ ਸੱਚ ਗਵਾਂਢੀ।
ਇਹ ਡਰ ਗਿਆ ਹੁਣ, ਇਹ ਮਸਾਇਲ ਜੀ ਚੱਲੀ ਕਿਹੜੀ ਆ,
ਹਾਂ, ਉੱਠ ਉੱਠ
ਇੱਕ ਗੱਲ ਆ, ਜਦੋਂ ਇੱਥੋਂ ਗਿਆ ਆ ਉਦੋਂ ਪਤਾ ਲੱਗਦਾ ਟਰੈਕਟਰ।
ਗੋਲੀ ਵਾਂਗੂ ਹੋ ਗਿਆ ਇੱਥੋਂ ਤਾਂ।
ਹੂੰ
ਚਲੋ ਬਾਬਾ ਸੁੱਖ ਰੱਖੇ।
ਚਲੋ ਮਾਫ ਕਰਿਓ, ਗਲਤੀ ਫਲਤੀ ਮਾਫ।
ਹਾਂ ਗਲਤੀ ਗਲਤੀ
ਤੇ ਇਹਦੇ ਨਾਲ ਹੀ ਆਪਾਂ ਅੱਜ ਦੇ ਬਲੌਗ the and ਕਰਦੇ ਹਾਂ ਤੇ ਉਮੀਦ ਕਰਦਾ ਸਾਰਿਆਂ ਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ ਤੇ ਆਪਾਂ ਇਦਾਂ ਦਾ ਕੰਟੈਂਟ ਲੈ ਕੇ ਆਉਂਦੇ ਰਵਾਂਗੇ। ਤੇ ਚੀਮਾ ਸਾਹਿਬ ਦਾ ਵੀ ਚੈਨਲ ਸਾਹਿਬ ਚੀਮਾ ਸਬਸਕ੍ਰਾਈਬ ਕਰ ਲਓ ਜੀ।
ਉਹੀ ਆਪਣੇ ਆਪ ਦਾ ਜ਼ੀਰੋ।
06 ਤੁਹਾਡੇ ਮਗਰ ਵੀ ਲੱਗਦਾ, ਸਾਹਿਬ ਚੀਮਾ 06 ਸਾਡੇ ਮਗਰ ਵੀ 06 ਹੀ ਲੱਗਦਾ ਉਹਦਾ।
06 ਆ। ਹਾਂ ਵਧੀਆ ਆ।
ਬਾਕੀ
ਪਰ ਉਦਾਂ ਅਸੀਂ ਕਦੇ ਉਦਾਂ ਦੁਆ ਕੀਤਾ ਨਹੀਂ, ਅਸੀਂ ਸਿੱਧਾ ਜਗਾੜੀ ਬੰਦੇ ਦੱਸੀਦਾ।
ਸਿਕਿਉਰਿਟੀ ਆਪਣੀ ਆਣੀ ਨਹੀਂ ਥੱਲੇ
Jugadi bande ਤੇ ਆ ਜਾਂਦਾ ਵੈਸੇ ਤਾਂ ਸਭ ਤੋਂ
ਹਾਂ,
ਸਿਕਿਉਰਿਟੀ।
ਨਾ।
ਸਿਕਿਉਰਿਟੀ। ਤੁਸੀਂ ਵੀ ਉੱਠ ਖੜੇ ਭਾਈ, ਇਹ ਠਾਲ ਤੇ
ਇਹ ਠਾਲ ਤੇ ਭਾਈ ਨੇ।
ਇਹ ਠਾਲ ਤੇ
ਸਹੀ ਆ।
ਸਾਹਮਣੇ ਲਈ ਵੀ ਤੂੰ ਫੋਟੋ ਲੈ ਲੈਣੀ ਕੋਈ।
ਸਾਹਮਣੇ ਖਿੱਚ ਲਓ ਜੀ ਇਹ।